MLA ਫੌਜਾ ਸਿੰਘ ਸਰਾਰੀ ਨੇ ਹੁਣ ਤੱਕ 50 ਕਰੋੜ ਰੁਪਏ ਕਮਾਇਆ। ਉਹ ਕਿਵੇਂ ਕਮਾਇਆ, ਤੁਹਾਨੂੰ ਮੈਂ ਦੱਸਦਾ। ਕਿਸੇ ਤੋਂ 17 ਲੱਖ, ਕਿਸੇ ਤੋਂ 15 ਲੱਖ, ਕਿਸੇ ਤੋਂ 20 ਲੱਖ, ਕਿਸੇ ਤੋਂ 25, ਕਿਸੇ ਤੋਂ 30, ਈਵਨ 38 ਲੱਖ ਤੱਕ ਰੁਪਇਆ ਇਹਨਾਂ ਨੇ ਸਰਪੰਚੀ ਦਾ ਲਿਆ।
ਅੱਛਾ।
ਠੀਕ ਹੈ ਜੀ। ਇਹ ਕਹਿੰਦਾ ਵੀ ਚਲੋ ਠੀਕ ਹੈ, ਇਹ ਕਹਿੰਦਾ ਵੀ ਨਹੀਂ, ਸਿਆਸਤ ਕੀਤੀ ਜਾ ਰਹੀ ਹੈ। ਇਹ ਗੱਲ ਕਰਨਾ ਚਾਹੁੰਦਾ ਨਾ।
ਨਹੀਂ, ਜਿਹੜੀ ਵੀਡੀਓ MLA ਫੌਜਾ ਸਿੰਘ ਸਰਾਰੀ ਨੇ ਆਪ ਪਾਈ ਹੈ, ਉਹ ਕਹਿੰਦੇ ਕਿ ਅਸੀਂ ਤਾਂ ਸਰਪੰਚ ਦੇ ਪੀੜਤ ਪਰਿਵਾਰ ਦੇ ਨਾਲ ਆ ਔਰ ਮੈਂ ਖੁਦ ਚਾਹਣਾ ਕਿ ਜਿਹੜੇ ਵੀ ਬੰਦੇ ਇਸ ਖੁਦਕੁਸ਼ੀ ਦੇ ਪਿੱਛੇ ਹਨ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ MLA ਤਾਂ ਖੁਦ ਮੰਗ ਕਰ ਰਹੇ ਨੇ।
ਲੈ ਫਿਰ ਫੌਜਾ ਸਿੰਘ, ਜੇ ਤੂੰ ਇਹ ਮੰਗ ਕਰਦਾ ਤਾਂ ਮੈਂ ਹੁਣ ਤੈਨੂੰ ਦੱਸਣਾ ਚਾਹੁੰਦਾ ਔਰ ਉਹਨਾਂ ਵੀਰਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਅੱਜ ਚਾਹੁੰਦੇ ਆ ਕਿ ਜਸ਼ਨ ਨੂੰ ਇਨਸਾਫ ਮਿਲੇ। ਤੂੰ ਇਨਸਾਫ ਚਾਹੁੰਦਾ, ਪਹਿਲਾਂ ਤਾਂ ਆਪਦੇ ਪੀਏ ਤੇ ਔਰ ਆਪਦੇ ਉੱਪਰ ਇਹ FIR ਦਰਜ ਕਰਾ, ਫਿਰ ਤੈਨੂੰ ਮੰਨੀਏ। ਲੈ ਸੁਣ ਲਾ ਹੁਣ, ਫਿਰ ਤੈਨੂੰ ਚੰਗੀ ਤਰ੍ਹਾਂ ਸੁਣਾ ਹੀ ਦਿੰਨੇ ਆ। ਪਹਿਲੀ ਗੱਲ ਹੈ, ਪੋਲੀਟੀਕਲ ਮਰਡਰ ਹੋਇਆ ਹੁੰਦਾ। ਉਹ ਕਿਹੜੀ ਕਿਹੜੀ ਧਾਰਾਵਾਂ ਲੱਗਦੀਆਂ, ਇਹ ਧਾਰਾਵਾਂ ਲਾ ਕੇ ਤੇ ਸਾਨੂੰ FIR ਪਹੁੰਚਦੀ ਕਰਦੀ। IPC ਦੀ ਧਾਰਾ 306, ਆਤਮ ਹੱਤਿਆ ਲਈ ਉਕਸਾਣਾ। IPC ਦੀ ਧਾਰਾ 506, ਕ੍ਰਿਮੀਨਲ ਇੰਟੀਮੀਡੇਸ਼ਨ। IPC ਦੀ ਧਾਰਾ 504, ਇੰਟੈਂਸ਼ਨਲ ਇਨਸਲਟ, ਜਾਣਬੁੱਝ ਕੇ ਉਸ ਬੰਦੇ ਦੀ ਇਨਸਲਟ ਕਰਨਾ, ਜਿਵੇਂ ਕਿ ਤੁਸੀਂ ਪਿੱਛੇ ਆਡੀਓ ਦੇ ਵਿੱਚ ਵੀ ਸੁਣਿਆ। IPC ਦੀ ਧਾਰਾ 120, ਜਿਹੜੀ ਕਿ ਕ੍ਰਿਮੀਨਲ ਕਨਸਪੀਰੇਸੀ, ਔਰ IPC ਦੀ ਧਾਰਾ 34, ਕਾਮਨ ਇੰਟੈਂਸ਼ਨ। ਇਹ ਸਾਰੀਆਂ ਧਾਰਾਵਾਂ ਜਿਹੜੀਆਂ ਲੱਗਣੀਆਂ ਹੋਣੀਆਂ ਚਾਹੀਦੀਆਂ ਜੇ ਤੂੰ ਚਾਹੁੰਦਾ ਕਿ ਇਹਨੂੰ ਇਨਸਾਫ ਮਿਲੇ। ਔਰ ਤੇਰਾ ਨਾਂ ਪਰਿਵਾਰ ਨੇ ਵੀ ਲਿਆ।
ਕਿਹਦਾ?
ਫੌਜਾ ਸਿੰਘ ਦਾ ਨਾਂ ਪੂਰੇ ਪਰਿਵਾਰ ਨੇ ਲਿਆ। MLA ਫੌਜਾ ਸਿੰਘ ਦਾ ਨਾਮ ਉਹਦੇ ਫਾਦਰ ਨੇ ਲਿਆ। MLA ਫੌਜਾ ਸਿੰਘ ਦਾ ਨਾਮ ਪਰਿਵਾਰ 'ਚ ਇਹਨਾਂ ਦੇ ਚਾਚੇ ਤਾਏ ਦਾ ਬੇਟਾ ਉਹਨੇ ਲਿਆ। ਔਰ ਫੌਜਾ ਸਿੰਘ ਔਰ ਉਹਦੇ ਪੀਏ ਦਾ ਨਾਮ ਹਰ ਪਾਸੇ ਗੂੰਜ ਰਿਹਾ ਕਿ ਇਹ ਦੋਨੋਂ ਹੀ ਬੰਦੇ ਇਨਵੋਲਵ ਸੀਗੇ। ਕਦੇ ਵੀ ਕੋਈ ਵੀ ਲੀਡਰ ਅਗਰ ਕਿਸੇ ਤੋਂ ਲੈਣ ਦੇਣ ਕਰਦਾ ਹੈ ਤਾਂ ਉਹਦੇ ਚੇਲੇ ਚਪਾਟੇ ਹੁੰਦੇ ਆ, ਖਾਸ ਕਰਕੇ ਪੀਏ। ਜੇ ਪੀਏ ਨੇ ਪੈਸੇ ਲਏ ਤਾਂ ਜਿਵੇਂ ਉਹਨਾਂ ਦੇ ਪਿਤਾ ਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਜਿਹੜਾ ਤੁਸੀਂ ਤਾਂ ਕਹਿ ਰਹੇ ਹੋ ਕਿ ਹਾਂ ਉਹਨੇ ਲਏ, ਕੀ ਵਾਕਈ MLA ਨੇ ਲਏ? ਤਾਂ ਉਹਨਾਂ ਨੇ ਕਿਹਾ ਵੀ ਜਿਹਨੂੰ ਵੀ ਦਿੱਤੇ ਹੁਣ ਪੀਏ ਨੇ ਤਾਂ ਸਾਡੇ ਤੋਂ ਲੈ ਲਏ। ਇਹ ਤਾਂ ਜਦੋਂ ਆਪਾਂ ਪੀਏ ਨੂੰ ਫੜਿਆ ਔਰ ਇਹ ਸਾਰੀਆਂ ਉਹਨਾਂ ਦੇ ਉੱਪਰ ਧਾਰਾਵਾਂ ਲੱਗੀਆਂ ਤੇ ਜਦੋਂ ਉਹਨਾਂ ਨੂੰ ਚੰਗੀ ਤਰ੍ਹਾਂ ਤਸੱਲੀ ਪੁਲਿਸ ਵਾਲੇ ਨੇ ਕਰਾਈ ਤੇ ਸਾਰਾ ਕੁਝ ਪ੍ਰਤੱਖ ਰੱਖਦੇ ਨੇ ਕਿ ਜੀ ਇਹਦੇ 'ਚ MLA, ਇਹ ਇਹ ਬੰਦੇ ਇਨਵੋਲਵ ਸੀ। ਮੈਂ ਵਿਸ਼ਵਾਸ ਦਿਵਾਉਣਾ ਪੰਜਾਬ ਦੀ ਆਵਾਮ ਨੂੰ, ਔਰ ਇਹ ਫੌਜਾ ਸਿੰਘ ਤੈਨੂੰ ਮੈਂ ਚੈਲੰਜ ਕਰਦਾ, ਜੇ ਤੂੰ ਸੱਚਾ ਹੈ, ਵਾਕਈ ਇਮਾਨਦਾਰ ਹੈ, ਤਾਂ ਹੁਣ ਤੱਕ ਇੰਨੇ ਪੱਤਰਕਾਰ ਨੇ ਇੰਨੀਆਂ ਇੰਟਰਵਿਊਆਂ ਤੈਨੂੰ ਦਿੱਤੀਆਂ, ਤੂੰ ਕਿਸੇ ਵੀ ਪੱਤਰਕਾਰ ਦਾ ਹੁਣ ਤੱਕ ਫੋਨ ਤੇ ਜਵਾਬ ਨਹੀਂ ਦਿੱਤਾ।
ਇਹ ਤੇ ਸਰਪੰਚ ਦਾ ਪਰਿਵਾਰ ਕਹਿ ਰਿਹਾ ਹੈ ਕਿ MLA ਤੇ ਉਹਦੇ ਪੀਏ ਨੇ ਦਬਾਅ ਪਾਇਆ, ਧਮਕਾਇਆ ਤੇ ਉਹਨਾਂ ਦੇ ਫੋਨਾਂ ਤੇ ਦਬਾਅ ਤੋਂ ਬਾਅਦ ਸਾਡੇ ਪੁੱਤ ਨੇ ਆਤਮ ਹੱਤਿਆ ਕੀਤੀ ਹੈ। ਤੇ ਹੁਣ MLA ਸਾਹਿਬ ਕੈਮਰਿਆਂ ਸਾਹਮਣੇ ਆਏ ਨੇ। ਉਹਨਾਂ ਨੇ, ਦੀਪਕ ਸ਼ਰਮਾ ਜੀ MLA ਸਾਹਿਬ ਨੇ ਕਿਹਾ, ਉਹ ਕਹਿੰਦੇ ਕਿ ਕੁਝ ਬੰਦੇ ਸਿਆਸਤ ਕਰ ਰਹੇ ਨੇ, MLA ਫੌਜਾ ਸਿੰਘ ਸਰਾਰੀ ਸਾਹਿਬ ਕਹਿੰਦੇ ਨੇ ਕਿ ਮੈਨੂੰ ਉਸ ਪਰਿਵਾਰ ਦੇ ਨਾਲ ਹਮਦਰਦੀ ਹੈ, ਮੈਂ ਚਾਹਣਾ ਕਿ ਜਿਨ੍ਹਾਂ ਦੇ ਵੀ ਦਬਾਅ ਸਦਕਾ ਇਹ ਕੰਮ ਸਰਪੰਚ ਨੇ ਕੀਤਾ ਹੈ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਤੁਹਾਡੇ ਵੱਲ ਸਾਨੂੰ ਲੱਗਦਾ ਕਿ ਉਹਨਾਂ ਦਾ ਇਸ਼ਾਰਾ ਹੈ ਕਿ ਕੁਝ ਬੰਦੇ ਸਿਆਸਤ ਕਰ ਰਹੇ ਨੇ। ਕੀ ਕਹੋਗੇ?
ਸਭ ਤੋਂ ਪਹਿਲਾਂ Live Sach TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੜੀ ਹੀ ਮੰਦਭਾਗੀ ਗੱਲ ਹੈ। ਮੈਂ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਇੰਨਾ ਕੁ ਵਾਇਰਲ ਕਰੋ ਤਾਂ ਜੋ ਦੇਸ਼ ਦੇ ਹਰ ਇੱਕ ਕੋਨੇ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ ਔਰ ਲੋਕਾਂ ਨੂੰ ਪਤਾ ਲੱਗ ਸਕੇ ਕਿ ਐਸੇ ਵੀ MLA ਵਸਦੇ ਆ ਦੇਸ਼ ਦੇ ਵਿੱਚ, ਜਿਹੜਾ ਕਿ ਗੁਰੂ ਹਰਸਹਾਇ ਹਲਕੇ ਦਾ ਸਰਦਾਰ ਫੌਜਾ ਸਿੰਘ ਸਰਾਰੀ ਮੌਜੂਦਾ ਵਿਧਾਇਕ, ਜਿਹੜਾ ਇਹ ਗੱਲ ਕਹਿੰਦਾ ਕਿ ਸਿਆਸਤ ਕੀਤੀ ਜਾ ਰਹੀ ਹੈ। MLA ਫੌਜਾ ਸਿੰਘ ਨੂੰ ਅਤੇ ਉਹਦੇ ਪੀਏ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਜੋ ਮੇਰੇ ਮੂੰਹੋਂ ਸੁਣਨਾ ਚਾਹੁੰਦੇ ਆ। ਤੁਸੀਂ ਦੋਨੋਂ ਇਸ ਸਿਆਸੀ ਜਿਹੜਾ ਕਤਲ ਹੋਇਆ ਹੈ ਛੋਟੇ ਵੀਰ ਜਸ਼ਨ ਬਾਵਾ ਜੀ ਦਾ, ਇਹਦੇ ਕਾਤਲ ਹੋ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਇਹ ਸੱਚ ਸਾਬਤ ਵੀ ਹੋਏਗਾ ਔਰ ਜਿਹੜੀਆਂ IPC ਦੀ ਧਾਰਾ ਲੱਗਣਗੀਆਂ ਤੁਹਾਨੂੰ ਮੈਂ ਉਹ ਵੀ ਨਸ਼ਰ ਕਰਾਂਗਾ ਔਰ ਤੁਹਾਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ ਉਹ ਜਿਵੇਂ ਬੀਬਾ ਬਾਦਲ ਨੇ ਕਿਹਾ ਕਿ ਜੇ ਅਸੀਂ ਗੁਨਾਹਗਾਰ ਹਾਂ ਤਾਂ ਸਾਡਾ ਕੱਖ ਨਾ ਰਹੇ, ਸਾਡੇ ਪਰਿਵਾਰ ਦਾ ਕੱਖ ਨਾ ਰਹੇ, ਤੁਹਾਡੇ ਨਾਲ ਉਹ ਬੀਤਣੀ ਹੈ। ਸੋ ਜਿੱਦਾਂ ਕਿ ਇਹ ਕਹਿੰਦੇ ਆ ਸਿਆਸਤ ਕੀਤੀ, ਬੰਦ ਕਮਰੇ 'ਚ ਜਸ਼ਨ ਬਾਵਾ ਦੇ ਫਾਦਰ ਸਾਹਿਬ ਦੇ ਨਾਲ ਜਾਂ ਉਹਨਾਂ ਦੇ ਉਹ ਭੋਲੇ ਭਾਲੇ ਲੋਕ ਪਰਿਵਾਰ ਦੇ ਮੈਂਬਰ ਜਿਨ੍ਹਾਂ ਨਾਲ ਤੁਸੀਂ ਬੈਠ ਕੇ ਤੇ ਉਹਨਾਂ ਨੂੰ ਆਪਣੀਆਂ ਗੱਲਾਂ 'ਚ ਉਲਝਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਬਹਿ ਕੇ ਤੁਸੀਂ ਉਹਨਾਂ ਨਾਲ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਮੌਕੇ ਤੇ ਜੀ ਮੈਂ ਉੱਥੇ ਪਹੁੰਚਦਾ ਤੇ ਫਾਦਰ ਸਾਹਿਬ ਉੱਥੇ ਉਹਨਾਂ ਦੀ ਗੱਲ ਇਹ ਕਹਿੰਦੇ ਆ, ਦੀਪਕ ਠੀਕ ਹੈ, ਤੇਰੇ ਮਨ 'ਚ ਗੁੱਸਾ ਹੈ, ਸੋਚ ਅਸੀਂ ਕਿਵੇਂ ਜੀ ਰਹੇ ਹੋਵਾਂਗੇ। ਅਸੀਂ ਤਾਂ ਲਗਾਤਾਰ 3 ਸਾਲ ਤੋਂ ਜਦੋਂ ਤੋਂ ਇਹ ਫੌਜਾ ਸਿੰਘ ਨਾਲ ਆ ਜਾ ਰਿਹਾ, ਕਿੱਥੇ ਵੀ ਆਉਂਦਾ ਹੈ ਜਾਂਦਾ ਹੈ, ਸਾਰਾ ਕੁਝ ਅਸੀਂ ਸਮਝਾਉਂਦੇ ਰਹੇ ਕਿ ਇਹ ਬੰਦਾ ਪੋਲੀਟੀਕਲ ਸਿਰਫ ਫਾਇਦਾ ਲੈਂਦਾ ਹੈ, ਯੂਜ਼ ਕਰਕੇ ਉਸ ਤੋਂ ਬਾਅਦ ਸੱਟਣ ਦਾ ਕੰਮ ਕਰਦਾ। ਇਹਨੇ ਆਪਣੇ ਪਰਿਵਾਰ ਨੂੰ ਨਹੀਂ ਬਖਸ਼ਿਆ, ਇਹਨੇ ਉਹਨਾਂ ਨੂੰ ਨਹੀਂ ਬਖਸ਼ਿਆ ਜਿਹਨੂੰ ਲੈ ਕੇ ਆਏ, ਤੇ ਤੂੰ ਥੋੜਾ ਬਚ ਕੇ ਰਹਿ ਇਸ ਬੰਦੇ ਤੋਂ। ਪਰ ਹੋਇਆ ਕਿ ਇਸ ਵੀਰ ਨੇ 3 ਸਾਲ ਲਗਾਤਾਰ ਉਹਦੀ ਗੱਡੀ ਦੇ ਵਿੱਚ ਵੀ ਆਉਂਦਾ ਜਾਂਦਾ ਰਿਹਾ। ਕਈ ਵਾਰ ਇਦਾਂ ਵੀ ਦੇਖਣ ਨੂੰ ਮਿਲਿਆ ਕਿ ਪਰਿਵਾਰ ਪਿੰਡ ਦੇ ਕਈ ਲੋਕਾਂ ਨੂੰ, ਆਪਣੇ ਦੋਸਤਾਂ ਨੂੰ ਆਪਣੀ ਗੱਡੀ 'ਚ ਤੇਲ ਭਰਾਉਂਦਾ ਰਿਹਾ, ਲਗਾਤਾਰ 3 ਸਾਲ ਖਰਚੇ ਕਰਦਾ ਰਿਹਾ ਇਸ MLA ਖਾਤਰ ਕਿ MLA ਦਾ ਨਾਮ ਬਣਾਉਣ ਵਾਸਤੇ ਕਿੰਨਾ ਕੁਝ ਕਰਦਾ ਰਿਹਾ। ਲੋਕਾਂ ਨਾਲ ਲੜਦਾ ਵੀ ਰਿਹਾ ਕਿ MLA ਬਹੁਤ ਚੰਗਾ, MLA ਬਹੁਤ ਚੰਗਾ, ਪਰ ਅਸਲ ਦੇ ਵਿੱਚ ਉਹ ਅਣਜਾਣ ਸੀ, ਬੱਚਾ ਸੀ, ਨਾ ਸਮਝ ਸੀ, ਉਹਨੂੰ ਸਿਆਸਤ ਦੀ ਜ਼ਿਆਦਾ ਕਹਿ ਲਓ ਵੀ ਹਲੇ ਬੱਚਾ ਹੀ ਸੀ, ਉੱਠਿਆ ਹੀ ਸੀਗਾ, ਸਿਆਸਤ ਦੇ ਵਿੱਚ ਨਵਾਂ ਪਿਆ ਸੀ। ਅਸੀਂ ਸਮਝਾਉਂਦੇ ਰਹੇ, ਵੀਰ ਮੇਰਿਆ ਇਹ ਤੇਰਾ ਬਹੁਤ ਵੱਡਾ ਘਾਣ ਕਰੇਗਾ, ਤੂੰ ਬਚ ਜਾ, ਤੂੰ ਬਚਣ ਦੀ ਕੋਸ਼ਿਸ਼ ਕਰ, ਇਹ ਬੰਦੇ ਨੇ ਤੈਨੂੰ ਕੋਈ ਲਾਹਾ ਨਹੀਂ ਦੇਣਾ। ਕਿਉਂਕਿ ਬੱਚੇ ਦੇ ਮਨ 'ਚ ਉਮੀਦਾਂ ਬਹੁਤ ਸੀ, ਪਿੰਡ ਨੂੰ ਲੈ ਕੇ ਇੱਕ ਸੁਪਨਾ ਸੀਗਾ, ਇੱਕ ਜਜ਼ਬਾ ਸੀ, ਇੱਕ ਜਨੂੰਨ ਸੀ ਕਿ ਮੈਂ ਆਪਣੇ ਪਿੰਡ ਨੂੰ, ਮੈਂ ਬਾਹਰ ਨਹੀਂ ਜਾਣਾ, ਆਪਣੇ ਪਿੰਡ ਨੂੰ ਜਿਵੇਂ ਬਾਹਰ ਦੇ ਮੁਲਕ ਨੇ ਮੈਂ ਉੱਦਾਂ ਦਾ ਬਣਾਉਣਾ ਚਾਹੁੰਦਾ। ਉਦਾਹਰਨ ਦਿੰਦਾ ਹੁੰਦਾ ਸੀ ਸੱਕਾਂ ਵਾਲੀ ਪਿੰਡ ਦਾ, ਉਦਾਹਰਨ ਦਿੰਦਾ ਸੀਗਾ ਜਿਵੇਂ ਗੁਜਰਾਤ ਦੇ ਕੋਈ ਪਿੰਡ ਦੋ ਚਾਰ ਗਿਣਾਉਂਦਾ ਹੁੰਦਾ ਸੀ, ਮੈਂ ਇਦਾਂ ਦਾ ਬਣਾਉਣਾ ਚਾਹੁੰਦਾ, ਮੇਰੇ ਮਨ 'ਚ ਖੁਆਬ ਹੈ। ਮੈਂ ਇਸ ਕਰਕੇ ਉਹਦੇ ਨਾਲ ਜਿਹੜੀ ਮਿਹਨਤ ਕੀਤੀ ਹੈ ਲਗਾਤਾਰ ਕਿ ਮੈਨੂੰ MLA and ਦੇ ਵਿੱਚ ਜਿਹੜਾ ਇਲੈਕਸ਼ਨ ਲੜਾਏਗਾ। ਹੋਇਆ ਕਿ ਪਹਿਲਾਂ ਤਾਂ ਵਾਕਿਆ ਮੈਂ ਸਾਰਾ ਇਹ ਦੱਸ ਦਿਆਂ, 3 ਸਾਲ ਮਿਹਨਤ ਕਰਨ ਦੇ ਬਾਵਜੂਦ ਪਹਿਲਾਂ ਤਾਂ ਸਰਪੰਚੀ ਦੇ ਇਸ ਵੀਰ ਨੂੰ ਕਾਗਜ਼ ਭਰਨ ਤੋਂ ਰੋਕਿਆ ਗਿਆ, ਇਹਦੇ ਕਾਗਜ਼ ਨਹੀਂ ਭਰਨ ਦਿੱਤੇ। ਇੱਕ ਵਾਰ ਹੋਇਆ, ਦੋ ਵਾਰ ਹੋਇਆ, ਤਿੰਨ ਵਾਰ ਹੋਇਆ, ਫਾਇਰ ਰਿਜੈਕਟ ਕੀਤੀ।
ਕਿਹਨੇ ਰੋਕਿਆ, ਕਿਹਨੇ?
MLA ਫੌਜਾ ਸਿੰਘ ਨੇ।
ਨਹੀਂ, ਜੇਕਰ MLA ਫੌਜਾ ਸਿੰਘ ਨਾਲ ਤੁਸੀਂ ਆਪ ਕਹਿ ਰਹੇ ਹੋ ਵੀ ਉਹ ਸਾਥ ਦੇ ਰਿਹਾ ਸੀ, ਫਿਰ MLA ਨੂੰ ਰੋਕਣ ਦੀ ਕੀ ਲੋੜ ਸੀ?
ਇਹ MLA ਦਾ ਉਸ ਛੋਟੇ ਵੀਰ ਨੂੰ ਇਸ਼ਾਰਾ ਸੀ ਕਿ ਸਾਨੂੰ ਆ ਕੇ ਮਿਲ, ਐਦਾਂ ਤੇਰਾ ਕੰਮ ਨਹੀਂ ਹੋਣਾ।
ਮਿਲ ਕਿਉਂ ਮਿਲ?
ਪੈਸਿਆਂ ਵਾਸਤੇ। ਇਸ ਛੋਟੇ ਵੀਰ ਤੋਂ ਪਰਿਵਾਰ ਦੇ ਦੱਸਣ ਮੁਤਾਬਿਕ ਵੀ ਔਰ ਜੋ ਸਾਰਾ ਮੈਂ ਸਾਹਮਣੇ ਦੇਖਿਆ ਕਿ 25 ਲੱਖ 'ਚ ਸਰਪੰਚੀ ਦੀ ਗੱਲ ਕੀਤੀ ਤੇ ਇਹ ਲੜਕਾ ਕਹਿੰਦਾ ਸੀਗਾ, ਮੈਂ 3 ਸਾਲ ਤੁਹਾਡੇ ਨਾਲ ਬਿਤਾਏ ਨੇ, ਫਿਰ ਵੀ ਤੁਸੀਂ ਐਡੀ ਵੱਡੀ ਡਿਮਾਂਡ ਮੇਰੇ ਨਾਲ ਕਰਦੇ ਹੋ, ਮੈਂ ਕਿਵੇਂ ਪੂਰੀ ਕਰੂੰਗਾ? ਫਿਰ ਮੈਂ ਪਿੰਡ ਦੇ ਵਿੱਚ ਕੰਮ ਕਿੱਦਾਂ ਕਰੂੰਗਾ? ਪਰ ਇਹਨਾਂ ਨੇ ਨਹੀਂ ਬਖਸ਼ਿਆ। ਇਹਨਾਂ ਨੇ ਕਿਹਾ, ਪੁੱਤ ਜੇ ਪੈਸੇ ਹੈਗੇ ਤੇ ਆ ਜਾ, ਨਹੀਂ ਤਾਂ ਤੂੰ ਆਪਦਾ ਜਾ। ਇਹ ਘਰੇ ਵੀ ਰੋਇਆ, ਪਰੇਸ਼ਾਨ ਵੀ ਬਹੁਤ ਸੀ, ਚਿੰਤਤ ਵੀ ਬਹੁਤ ਸੀ ਤੇ ਇਹਦੇ ਫਾਦਰ ਸਾਹਿਬ ਵੀ ਇਹ ਗੱਲ ਕਹਿੰਦੇ ਸੀਗੇ, ਤੁਸੀਂ ਪਿੱਛੇ ਵੀਡੀਓ ਦੇ ਵਿੱਚ ਵੀ ਦੇਖੋ ਚੱਲ ਰਹੀ ਹੈ, ਉਹ ਕਹਿੰਦੇ ਵੀ ਇੰਨਾ ਕੁ ਜ਼ਿਆਦਾ ਗੁੱਸੇ 'ਚ ਸੀਗਾ, ਉਹ ਕਹਿੰਦਾ ਵੀ ਜਾਂ ਐਦਾਂ ਦਾ ਸੁਭਾਅ ਦਾ ਬਣ ਚੁੱਕਿਆ ਸੀ, ਜਾਂ ਗੋਲੀ ਮਾਰ ਦਿੰਦਾ ਜਾਂ ਗੋਲੀ ਆਪਦੇ ਆਪ ਨੂੰ ਮਾਰ ਲੈਂਦਾ। ਐਦਾਂ ਦਾ ਉਹਦਾ ਵਤੀਰਾ ਬਣ ਚੁੱਕਿਆ ਸੀ ਕਿਉਂਕਿ ਡਿਪਰੈਸ਼ਨ ਬਹੁਤ ਸੀ ਕਿ ਇੱਕ ਤਾਂ ਮੈਂ 3 ਸਾਲ ਇਹਨਾਂ ਨਾਲ ਦੌੜਿਆ, ਮੰਗਿਆ ਕੀ ਕਿ ਮੈਂ ਪਿੰਡ ਲਈ ਕੁਝ ਕਰਨਾ ਚਾਹੁੰਦਾ ਤੇ ਉਹਦੇ ਵਾਸਤੇ ਮੈਨੂੰ ਪੈਸੇ ਦੇਣੇ ਪੈ ਰਹੇ ਆ। ਚਲੋ 10 ਜਸ ਤਸ ਕੇ ਕਿ ਮੁੰਡਾ ਯੂਥ ਹੈ, ਚਲੋ ਕੋਈ ਗੱਲ ਨਹੀਂ ਹੈ। ਸਾਰੇ ਪਿੰਡ ਵਾਲਿਆਂ ਨੇ ਸਮਝਾਇਆ, ਚਲ ਕੋਈ ਗੱਲ ਨਹੀਂ ਹੈ, ਮਾਂ-ਬਾਪ ਕਿਸੇ ਨਾ ਕਿਸੇ ਤਰੀਕੇ ਚਲੋ ਗੱਲਾਂ 'ਚ ਆ ਕੇ ਚਲੋ ਠੀਕ ਹੈ ਯਾਰ, ਮੁੰਡੇ ਦਾ ਸੁਪਨਾ ਹੈ।
ਨਹੀਂ, ਇੱਕ ਸਵਾਲ ਇੱਥੇ ਇਹ ਬਣਦਾ ਹੈ ਦੀਪਕ ਜੀ, ਬਈ ਕੀ ਇਸ ਇਕੱਲੇ ਸਰਪੰਚ ਤੋਂ ਹੀ ਸਰਪੰਚੀ ਵਾਸਤੇ ਪੈਸੇ ਲਏ ਜਾਂ ਕਈ ਸਰਪੰਚ ਅੱਜ ਸਰਪੰਚ ਯੂਨੀਅਨ ਵਾਲੇ ਇਕੱਠੇ ਹੋ ਕੇ ਉਹਨਾਂ ਦੀ ਵੀਡੀਓ ਆ ਗਈ ਹੈ, ਉਹਨਾਂ ਨੇ ਵੀ ਗੰਭੀਰ ਦੋਸ਼ ਇਸ ਤਰ੍ਹਾਂ ਦੇ ਲਾਏ ਨੇ। ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਹੋ, ਕੀ ਹੋਰਾਂ ਸਰਪੰਚਾਂ ਤੋਂ ਵੀ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ ਗਈ?
ਇਹਨਾਂ ਜੋ ਪਿੱਛੇ ਸਰਪੰਚੀ ਇਲੈਕਸ਼ਨ ਹੋ ਕੇ ਹਟੇ ਆ ਜੀ, ਕਰੀਬਨ 30 ਤੋਂ 35 ਲੱਖ ਤੱਕ ਕੱਲਾ ਸਰਪੰਚੀ ਤੋਂ ਖਾਧਾ ਜੀ।
ਕਿਹਨਾਂ ਨੇ?
MLA ਨੇ ਔਰ ਉਹਦੇ ਪੀਏ ਨੇ ਰਲ ਕੇ। ਇਹ ਮੈਂ
ਤੁਸੀਂ ਬਹੁਤ ਵੱਡਾ ਦੋਸ਼ ਲਾ ਰਹੇ ਹੋ, ਸੋਚ ਸਮਝ ਕੇ ਗੱਲ ਕਰੋ, ਤੱਥਾਂ ਤੋਂ ਬਿਨਾਂ ਨਹੀਂ ਗੱਲ ਕਰੀਦੀ ਹੁੰਦੀ।
ਜੋ ਮੈਂ ਗੱਲ ਕਰ ਰਿਹਾ, ਤੱਥਾਂ ਦੇ ਹਿਸਾਬ ਨਾਲ ਗੱਲ ਕਰ ਰਿਹਾ। ਜਦੋਂ ਜਦੋਂ ਸਾਬਤ ਕਰਨਾ ਹੋਇਆ, ਮੈਂ ਸਾਬਤ ਵੀ ਕਰਾਂਗਾ। 40 ਸਰਪੰਚਾਂ ਦੇ ਮੇਰੇ ਕੋਲ ਐਫੀਡੇਵਿਟ, ਉਹ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ। ਸਰਪੰਚਾਂ ਦਾ ਕਹਿਣਾ ਇਹ ਹੈ ਕਿ ਸ਼ਰਮਾ ਜੀ, ਖੁੱਲ੍ਹ ਕੇ ਤੁਹਾਡੇ ਨਾਲ ਆ, ਜਿੱਥੇ ਕਹੋਗੇ, ਜਿਵੇਂ ਕਹੋਗੇ, ਤੁਹਾਡੇ ਨਾਲ ਅਸੀਂ ਖੜਾਂਗੇ। ਹੁਣ ਗੱਲ ਇਹ ਆਉਂਦੀ ਹੈ ਕਿ ਜਿਨ੍ਹਾਂ ਲੋਕਾਂ ਨੇ ਤੁਹਾਡੇ ਨਾਲ ਇੰਨੀ ਸਪੋਰਟ ਕੀਤੀ, ਤੁਹਾਨੂੰ ਇੱਥੋਂ ਤੱਕ ਲੈ ਕੇ ਆਏ, ਆਖਰਕਾਰ ਤੁਸੀਂ ਉਹਨਾਂ ਨੂੰ ਹੀ ਨਹੀਂ ਬਖਸ਼ਿਆ। ਇਹਨਾਂ ਨੇ ਕੀ ਕੀਤਾ, ਕਿਵੇਂ ਕਿਵੇਂ ਪੈਸੇ ਕਮਾਏ, ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ। ਸਭ ਤੋਂ ਪਹਿਲਾਂ ਜਿਹੜੀਆਂ ਜਿਹੜੀਆਂ ਪਾਰਟੀਆਂ ਇਲੈਕਸ਼ਨ ਲੜਨਾ ਚਾਹੁੰਦੀਆਂ ਸੀ, ਉਹਨਾਂ ਸਾਰਿਆਂ ਨੂੰ ਆਪਣੇ ਅਲੱਗ-ਅਲੱਗ ਦਫ਼ਤਰਾਂ 'ਚ ਬੁਲਾਉਂਦੇ ਰਹੇ। ਵਿਰੋਧੀਆਂ ਨੂੰ ਅਲੱਗ ਬੁਲਾਉਂਦੇ ਰਹੇ, ਕਾਂਗਰਸੀਆਂ ਨੂੰ ਅਲੱਗ ਬੁਲਾਇਆ, ਅਕਾਲੀ ਦਲ ਨੂੰ ਅਲੱਗ ਬੁਲਾਇਆ, ਆਪ ਵਾਲਿਆਂ ਨੂੰ ਅਲੱਗ ਬੁਲਾਇਆ।
ਅੱਛਾ।
ਜਿਹੜਾ ਜਿੰਨੇ ਜੋਗਾ ਸੀ, ਜਿਵੇਂ ਵਿਚਾਰੇ ਆਪ ਵਾਲੇ ਸੀਗੇ, ਮੈਂ ਕਈ ਵੀਰਾਂ ਦੇ ਅਗਰ ਸਮਾਂ ਮਿਲੇਗਾ ਤਾਂ ਉਹਨਾਂ ਨੂੰ ਮੈਂ ਸਾਹਮਣੇ ਲਿਆ ਕੇ ਤੁਹਾਨੂੰ ਵੀਡੀਓ ਵੀ ਪਵਾ ਦਿਆਂਗਾ, ਜਿਹੜੇ ਕਹਿੰਦੇ ਸੀ, ਸ਼ਰਮਾ ਜੀ, ਸਾਨੂੰ ਤਾਂ ਇਹ ਕਹਿੰਦੇ ਸੀ NDC NOC ਦੇ ਪੈਸੇ ਲੱਗਣਗੇ, ਫਿਰ ਫਾਈਲ ਭਰੀ ਜਾਣੀ ਹੈ, ਤੈਨੂੰ ਅਸੀਂ ਦਵਾ ਦਿਆਂਗੇ, ਤੂੰ ਫਾਈਲ ਭਰ।
30-30, 35-35 ਹਜ਼ਾਰ ਰੁਪਏ ਤੱਕ ਕੱਲਾ ਇਹਨਾਂ ਨੇ ਫਾਈਲਾਂ ਭਰਾਉਣ ਦਾ ਲਿਆ। ਜਿਹੜੇ ਗਰੀਬ ਸੀ ਉਹਨਾਂ ਤੋਂ ਫਾਈਲਾਂ ਦੇ ਕਮਾ ਲਏ। ਜਦੋਂ ਮੌਕਾ ਆਇਆ, ਉਹ ਕਹਿੰਦੇ ਦੂਜਿਆਂ ਨੂੰ ਕਹਿੰਦੇ ਵੀ ਕੋਈ ਗੱਲ ਨਹੀਂ ਹੈ ਯਾਰ, ਇਹਨਾਂ ਦੇ ਇਕੱਲੇ ਕਾਗਜ਼ ਭਰਾਵਾਂਗੇ ਤੇ ਰੱਦ ਵੀ ਅਸੀਂ ਕਰਾਵਾਂਗੇ। ਤਾਂ ਉਹਨਾਂ ਨੇ ਰੱਦ ਕਰਾਉਣ ਦੇ ਚੱਕਰ 'ਚ ਪਹਿਲਾਂ 50-50 ਹਜ਼ਾਰ ਰੁਪਈਆ ਲਿਆ। ਕਮਾਈ ਨੰਬਰ 2। ਤੀਜੀ ਨੰਬਰ, ਜਦੋਂ ਇਹਨਾਂ ਦਾ ਵਸ ਨਹੀਂ ਚੱਲਿਆ ਤਾਂ ਉਹਨਾਂ ਨੇ ਕਿਹਾ ਵੀ ਸਿੱਧੇ ਆਪਾਂ ਸਰਪੰਚ ਬਣਾਵਾਂਗੇ, ਚਿੰਤਾ ਨਾ ਕਰੋ। ਜੈਸਾ ਬੰਦਾ ਦੇਖਦੇ ਸੀ ਵੈਸਾ ਉਹਦਾ ਰੇਟ ਤੈਅ ਕਰਦੇ ਸੀਗੇ ਔਰ ਬੁਲਾ ਬੁਲਾ ਕੇ ਜਿਹੜੇ ਬੰਦੇ ਕੋਈ ਚੰਗੇ ਘਰਾਂ ਦੇ ਸੀਗੇ, ਜਿਨ੍ਹਾਂ ਕੋਲ ਪੈਸਾ ਸੀਗਾ, ਉਹਨਾਂ ਨੇ ਐਸਾ ਇਮੋਸ਼ਨਲ ਕਰਕੇ ਕੋਈ ਤੇ ਮਾਪੇ ਨੂੰ ਹੁੰਦਾ ਹੀ ਹੈ, ਚੱਲ ਮੇਰੇ ਬੇਟੇ ਦਾ ਸੁਪਨਾ ਹੈ, ਪੂਰਾ ਕਰ ਲਵੇ। ਮੈਂ MLA ਫੌਜਾ ਸਿੰਘ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜੇ ਤੂੰ ਦੁੱਧ ਦਾ ਧੁਲਾ ਹੈ ਔਰ ਕਹਿੰਦਾ ਹੈ ਕਿ ਮੈਂ ਸੱਚਾ, ਮੈਂ ਇਮਾਨਦਾਰ ਹਾਂ, ਤਾਂ ਜਿਹੜੇ ਪੱਤਰਕਾਰਾਂ ਨੇ ਹੁਣ ਤੱਕ ਮੇਰੀ ਇੰਟਰਵਿਊ ਚਲਾਈ ਹੈ, ਮੇਰੇ ਬੈਠੇ ਉਹਨਾਂ ਨੇ ਤੈਨੂੰ ਫੋਨ ਕੀਤੇ, ਇੱਕ ਵੀ ਪੱਤਰਕਾਰ ਦਾ ਤੂੰ ਜਵਾਬ ਨਹੀਂ ਦਿੱਤਾ। ਫੋਨ ਚੱਕ ਕੇ ਕਦੇ ਪੀਏ ਨੂੰ, ਕਦੇ ਕਿਸੇ ਨੂੰ ਪਕੜਾ ਦਿੰਦਾ, 10 ਮਿੰਟ ਬਾਅਦ, 15 ਮਿੰਟ ਬਾਅਦ, ਪਰ ਕਿਸੇ ਦਾ ਹੁਣ ਤੱਕ ਤੂੰ ਜਵਾਬ ਨਹੀਂ ਦਿੱਤਾ। ਜੇ ਫੌਜਾ ਸਿੰਘ ਤੇਰੇ 'ਚ ਹਿੰਮਤ ਹੈਗੀ ਹੈ, ਜੇ ਤੂੰ ਸੱਚਾ ਹੈ, ਤਾਂ ਮੈਂ ਚਲੋ ਬਾਕੀ ਜੋ ਪੱਤਰਕਾਰਾਂ ਨੂੰ ਹੁਣ ਤੱਕ ਤੁਸੀਂ ਫੋਨ ਅਟੈਂਡ ਨਹੀਂ ਕੀਤੇ, ਠੀਕ ਹੈ, ਇਸ ਇੰਟਰਵਿਊ ਰਾਹੀਂ ਮੈਂ ਅੱਜ ਇਹ ਗੱਲ ਕਹਿ ਦੇਣਾ ਚਾਹੁੰਦਾ ਬਖਸ਼ੀਸ਼ ਆਜ਼ਾਦ ਦੀ, ਬਖਸ਼ੀਸ਼ ਆਜ਼ਾਦ ਜੀ ਨੂੰ ਤੁਸੀਂ ਜਦੋਂ ਵੀ ਕਹੋ, ਜਿਵੇਂ ਕਹੋ, ਜਿੱਥੇ ਬੁਲਾਓ, ਉੱਥੇ ਵੀਰ ਆ ਜਾਣਗੇ। ਤੁਸੀਂ ਮੇਰੀਆਂ ਗੱਲਾਂ ਦਾ ਜਵਾਬ ਦੇ ਦਿਆ ਜੀ, ਮੈਂ ਮੰਨ ਲਾਂਗਾ ਕਿ ਵਾਕਈ ਤੁਸੀਂ ਸੱਚੇ ਹੋ।
ਬਿਲਕੁਲ, ਅਸੀਂ ਚਾਹਾਂਗੇ ਕਿ MLA ਫੌਜਾ ਸਿੰਘ ਸਰਾਰੀ ਸਾਹਿਬ ਜਿਹੜੇ ਦੋਸ਼ ਦੀਪਕ ਸ਼ਰਮਾ ਲਾ ਰਿਹਾ ਹੈ ਜਾਂ ਉਸ ਮ੍ਰਿਤਕ ਨੌਜਵਾਨ ਸਰਪੰਚ ਦੇ ਪਰਿਵਾਰ, ਉਹਦੇ ਪਿਤਾ ਵੱਲੋਂ ਲਾਏ ਜਾ ਰਹੇ ਨੇ ਜਾਂ ਸਰਪੰਚ ਯੂਨੀਅਨ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਨਾਂ ਦੇ ਜਵਾਬ ਸਾਡੇ ਚੈਨਲ ਤੇ ਜ਼ਰੂਰ ਦੇਣ। ਮੈਂ ਪੱਖ ਲੈਣ ਲਈ MLA ਸਾਹਿਬ ਨੂੰ ਫੋਨ ਕਰਾਂਗਾ, ਇੱਕ ਵਾਰ ਨਹੀਂ ਕਈ ਵਾਰ ਕਰਾਂਗਾ। ਪਹਿਲਾਂ ਵੀ ਇੱਕ ਵੀਡੀਓ ਅਸੀਂ ਪਾਈ ਚੈਨਲ ਤੇ, MLA ਸਾਹਿਬ ਨੂੰ ਚਾਰ ਪੰਜ ਫੋਨ ਅਸੀਂ ਕੀਤੇ ਨੇ, ਪਰ ਉਹਨਾਂ ਨੇ ਸਾਡਾ ਫੋਨ ਪਿਕ ਨਹੀਂ ਕੀਤਾ, ਨਹੀਂ ਚੱਕਿਆ। ਦੋ ਨੰਬਰ ਸੀ ਸਾਡੇ ਕੋਲ, ਉਹਨਾਂ ਦੋਨਾਂ ਤੇ ਅਸੀਂ ਲਾਏ ਨੇ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ MLA ਸਾਹਿਬ ਉਹਨਾਂ ਤਮਾਮ ਸਵਾਲਾਂ ਦੇ ਜਵਾਬ ਦੇਣ ਜਿਹੜੇ ਦੋਸ਼ ਉਹਨਾਂ ਤੇ ਲਾਏ ਜਾ ਰਹੇ ਨੇ। ਹੋ ਸਕਦਾ ਦੋਸ਼ ਝੂਠੇ ਹੋਣ, ਹੋ ਸਕਦਾ ਦੋਸ਼ ਬੇਬੁਨਿਆਦ ਹੋਣ, ਹੋ ਸਕਦਾ ਦੀਪਕ ਸ਼ਰਮਾ ਹੋਰੀ ਬਿਲਕੁਲ ਝੂਠ ਔਰ ਰੰਜਿਸ਼ ਤਹਿਤ ਬੋਲ ਰਹੇ ਹੋਣ, ਪਰ ਇਹ ਕਲੀਅਰ ਤਾਂ ਫੌਜਾ ਸਿੰਘ ਨੇ ਕਰਨਾ, MLA ਸਾਹਿਬ ਨੇ ਕਰਨਾ। ਤੇ MLA ਸਾਹਿਬ ਜੇ ਟਾਈਮ ਦੇ ਕੇ ਕੈਮਰੇ ਮੂਹਰੇ ਆਉਣਗੇ ਤਾਂ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ ਹੈ। ਅੱਛਾ, ਮੈਂ ਅਗਲਾ ਸਵਾਲ ਤੁਹਾਡੇ ਤੋਂ ਦੀਪਕ ਜੀ ਇਹ ਪੁੱਛਣਾ ਚਾਹਣਾ, ਦੋ ਆਡੀਓ ਰਿਕਾਰਡਿੰਗ ਜਿਹੜੀਆਂ ਨੇ ਉਹ ਲੀਕ ਹੋ ਰਹੀਆਂ ਨੇ। ਕਥਿਤ ਤੌਰ ਤੇ ਇਹ ਕਿਹਾ ਜਾ ਰਿਹਾ ਵੀ ਉਹ ਜਿਹੜੀਆਂ ਕਥਿਤ ਆਡੀਓ ਰਿਕਾਰਡਿੰਗ ਨੇ ਵੀ ਉਹ MLA ਦੇ ਪੀਏ ਦੀਆਂ ਨੇ ਤੇ ਇੱਕ ਜਿਹੜਾ ਪੰਚਾਇਤ ਸੈਕਟਰੀ ਹੈ ਉਹਦੀ ਦੱਸੀ ਜਾ ਰਹੀ ਹੈ, ਔਰ ਉਹਨਾਂ ਦੇ ਵਿੱਚੋਂ ਤੁਸੀਂ ਸੁਣੀਆਂ ਨੇ?
ਜੀ, ਸੁਣੀ ਹੈ ਮੈਂ ਜੀ। ਮੈਂ ਸਾਫ਼ ਦੱਸ ਦਿਆਂ, ਇੱਕ ਜਿਹੜੀ ਆਡੀਓ ਆਈ ਹੈ, ਉਹ ਆਡੀਓ ਹੈ ਜੀ, BDO madam ਸੀਗੇ ਮਮਦੋਟ, ਅੱਜ ਤੋਂ 2 ਮਹੀਨੇ ਪਹਿਲਾਂ ਵੀ ਉੱਥੇ ਮੈਡਮ ਸੀਗੇ ਉਹ।
ਉਹਨਾਂ ਨੇ ਬਦਲੀ ਕਰਾ ਲਈ ਆਪਦੀ ਇੱਥੋਂ। ਉਹਨਾਂ ਦੇ ਹਸਬੈਂਡ ਕਿਸੇ ਨਾਲ ਗੱਲ ਕਰ ਰਹੇ ਆ, ਜਿਨ੍ਹਾਂ ਨੇ ਮੈਨੂੰ ਇਹ ਆਡੀਓ ਜਿਹੜੀ ਹੈ ਭੇਜੀ ਹੈ।
ਨਹੀਂ, ਉਹ ਪੱਕਾ ਹੀ ਆਡੀਓ ਉਹਨਾਂ ਦੀ ਹੈ, ਅਸੀਂ ਪੁਸ਼ਟੀ ਨਹੀਂ ਕਰਦੇ ਉਹਦੀ।
ਪੁਸ਼ਟੀ ਕਰ ਰਿਹਾ, ਮੈਂ ਪੁਸ਼ਟੀ ਕਰ ਰਿਹਾ ਉਸ ਆਡੀਓ ਦੀ। ਜਿੱਥੇ ਮਰਜ਼ੀ ਫੋਰੈਂਸਿਕ ਕੋਈ ਵੀ ਟੀਮ ਹੋਵੇ ਭੇਜ ਦਿਓ, ਉਹ ਜਾਂਚ ਕਰਾ ਲਈ ਜਾਊਗੀ ਆਡੀਓ ਸਹੀ ਕਿ ਗਲਤ ਹੈ। ਹੁਣ ਮੈਂ ਗੱਲ ਕਰਦਾ ਉਸ ਆਡੀਓ ਦੇ ਵਿੱਚ ਕੀ ਹੈ। ਜਿਹੜਾ ਵੀਡੀਓ ਹੈ, ਉਹ ਜਿਹਨੇ ਮੈਨੂੰ ਇਹ ਆਡੀਓ ਜਿਹੜੀ ਹੈ ਭੇਜੀ ਹੈ, ਬੀਡੀਓ ਮੈਡਮ ਦੇ ਹਸਬੈਂਡ ਨੇ ਇਹ ਗੱਲ ਕਹੀ ਕਿ ਸਰਪੰਚ ਬਾਵਾ ਦੇ ਉੱਪਰ ਪੂਰੇ ਸ਼ੜਯੰਤਰ ਦੇ ਨਾਲ ਪਰਚਾ ਕਰਾਉਣ ਵਾਸਤੇ ਕਿਹਾ ਗਿਆ ਕਿ ਕਿਸੇ ਤਰੀਕੇ ਨਾਲ ਉਲਝਾਓ ਤੇ ਪਰਚਾ ਇਹਦੇ ਤੇ ਪਾਓ।
ਇਹ ਮ੍ਰਿਤਕ ਸਰਪੰਚ ਤੇ?
ਜੀ, ਉਹ ਮ੍ਰਿਤਕ ਜਿਹੜਾ ਸਰਪੰਚ, ਉਹਦੀ ਹੀ ਮੈਂ ਗੱਲ ਕਰ ਰਿਹਾ। ਵਜ੍ਹਾ ਕੀ ਬਣਾਈ? ਕੋਈ ਦਰਖਤ ਕਟੀਚਾ ਸੀ ਪਿੰਡ 'ਚ, ਉਹਦਾ ਜ਼ਿਕਰ ਵੀ ਆ ਰਿਹਾ ਕਿ ਕੋਈ ਦਰਖਤ ਕੱਟਿਆ ਗਿਆ ਹੈ।
ਸਫੈਦਿਆਂ ਦਾ ਨਾਮ।
ਸਫੈਦਿਆਂ ਨਾਮ, ਕਿ ਉਹ ਦਰਖਤ ਦੇ ਕੱਟੇ 'ਚ ਇਹਨੂੰ ਉਲਝਾਓ ਤੇ ਇਹਦੇ ਉੱਪਰ FIR ਕੱਟੋ, ਤਾਂ ਹੀ ਇਹ ਬੰਦਾ ਚੁੱਪ ਹੋਏਗਾ ਤੇ ਦੂਜਿਆਂ ਨੂੰ ਆਪਾਂ ਮੌਕਾ ਦੇਵਾਂਗੇ। ਜੋ ਇਹਨੇ ਲੈਣਾ ਸੀ ਇਹਦੇ ਤੋਂ ਆਪਾਂ ਲੈ ਲਿਆ। ਤਾਂ ਜਦੋਂ ਮੈਂ ਕਹਿੰਦਾ ਆਪਾਂ ਸਲਾਮ ਕਰਦੇ ਹਾਂ ਉਸ ਬੀਡੀਓ ਮੈਮ ਨੂੰ ਕਿ ਜਿਨ੍ਹਾਂ ਨੇ ਇਹ ਮੁਨਾਸਿਬ ਸਮਝਿਆ ਕਿ ਮੈਂ ਬਦਲੀ ਕਰਾ ਲਾਂਗੀ ਪਰ ਮੈਂ ਗਲਤ ਨਹੀਂ ਚੱਲਾਂਗੀ। ਐਦਾਂ ਦੇ ਵੀ ਇਮਾਨਦਾਰ ਬੀਡੀਓ ਜਿਹੜੇ ਬੈਠੇ ਆ। ਚਲੋ ਉਸ ਸਮੇਂ ਤਾਂ ਬੱਚਾ ਹੀ ਬਚ ਗਿਆ, ਪਰ ਸੋਚੋ ਕਿ ਕਿੱਡੀ ਵੱਡੀ ਇਸ ਬੰਦੇ ਦੇ ਨਾਲ ਗੇਮ ਖੇਡਣ ਜਾ ਰਹੇ ਸੀ MLA ਫੌਜਾ ਸਿੰਘ। ਕਦੋਂ ਤੋਂ ਇਹ ਬੰਦਾ ਜਿਹੜਾ ਪੀੜਤ ਸੀਗਾ। ਇੱਕ ਜਿਹੜੀ ਸੈਕਟਰੀ ਵਾਲੀ ਵੀ ਤੁਸੀਂ ਸੁਣ ਰਹੇ ਹੋ, ਜਦੋਂ ਇਹ ਬੀਡੀਓ ਦਫ਼ਤਰ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਖਾਨਾ ਪੂਰਤੀ ਦੀ ਗੱਲ ਹੁੰਦੀ, ਕਹਿੰਦੇ ਵੀ ਮੇਰੇ ਸਾਈਨ ਆ ਕਿਵੇਂ ਗਏ ਇਹਦੇ ਤੇ, ਇਹ ਦੱਸੋ ਮੈਨੂੰ। ਇੱਕ ਆਡੀਓ ਲੀਕ ਹੋਈ ਹੈ ਜਿਹੜਾ ਇਹਦਾ ਪੀਏ ਫੌਜਾ ਸਿੰਘ ਸਰਦਾਰੀ ਦਾ, MLA ਦਾ, ਬਚਿੱਤਰ ਸਿੰਘ ਲਾਡੀ ਦੀ ਔਰ ਆਪਸ ਦੇ ਵਿੱਚ ਜਿਹੜਾ ਜਸ਼ਨ ਦੀ। ਜਸ਼ਨ ਬਾਰ-ਬਾਰ ਕਹਿ ਰਿਹਾ ਹੈ ਕਿ ਯਾਰ ਮੈਨੂੰ ਸਰਪੰਚੀ ਕਿਉਂ ਨਹੀਂ ਕਰਨ ਦਿੱਤੀ ਜਾ ਰਹੀ? ਤੁਸੀਂ ਕਹਿੰਦੇ ਕਾਲਮ ਪੂਰਾ ਨਹੀਂ, ਉਹ ਵੀ ਤਾਂ ਆਪਣੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਜਿਹੜੇ ਮੈਂਬਰ ਨੇ, ਤੁਸੀਂ ਮੇਰੇ ਹੱਕ 'ਚ ਕਿਉਂ ਨਹੀਂ ਕਹਿੰਦੇਗੇ? ਮੈਂ ਤਾਂ ਕੋਈ ਗਲਤ ਕੰਮ ਕਰਨਾ ਚਾਹੁੰਦਾ, ਇੱਕ ਇੱਕ ਪੈਸਾ ਜਿਹੜਾ ਪਿੰਡ ਦਾ ਹੈ ਮੈਂ ਕਿਸੇ ਕੰਮ 'ਚ ਲਾਉਣਾ ਚਾਹੁੰਦਾ, ਕੁਝ ਬਣਾਉਣਾ ਚਾਹੁੰਦਾ। ਦੇਖੋ, ਗੱਲ ਇਹ ਸੋਚਣ ਵਾਲੀ ਹੈ ਕਿ ਉਸ ਬੱਚੇ ਦੇ ਨਾਲ ਇੰਨੀ ਹਰਾਸਮੈਂਟ ਕੀਤੀ ਗਈ ਹੈ, ਇੰਨੀ ਹਰਾਸਮੈਂਟ ਕੀਤੀ ਗਈ ਹੈ ਕਿ ਬੱਚਾ ਮਜਬੂਰ ਹੋ ਗਿਆ ਐਡਾ ਵੱਡਾ ਕਦਮ ਚੱਕਣ ਨੂੰ। ਇਹ ਜਿਹੜਾ ਪੀਏ ਇਹਦਾ, ਲਾਸਟ ਜਿਹੜਾ ਉਹਨਾਂ ਦੇ ਫਾਦਰ ਸਾਹਿਬ ਨੇ ਜ਼ਿਕਰ ਕੀਤਾ ਕਿ ਇਹਦੀ WhatsApp ਕਾਲ ਆਈ। ਜਦੋਂ WhatsApp ਕਾਲ 'ਚ ਗੱਲਬਾਤ ਹੋਈ, ਉਹਨੇ ਇੰਨੇ ਕੁ ਸ਼ਬਦ ਇਸਤੇਮਾਲ ਕੀਤੇ, ਇੰਨੇ ਘਟੀਆ ਸ਼ਬਦ ਇਸਤੇਮਾਲ ਕੀਤੇ ਕਿ ਐਡੀ ਪਤਾ ਨਹੀਂ ਕਿਹੜੀ ਲਫ਼ਜ਼ ਇਹਨੇ ਇਸਤੇਮਾਲ ਕੀਤੇ ਕਿ ਜਿਹਦੇ ਕਰਕੇ ਬੱਚਾ ਸਹਿ ਨਹੀਂ ਪਾਇਆ। ਕਦੇ ਇੱਧਰ ਘੁੰਮੇ, ਕਦੇ ਉੱਧਰ ਘੁੰਮੇ। ਫਾਦਰ ਸਾਹਿਬ ਪੁੱਛੇ ਵੀ ਕੀ ਹੋ ਗਿਆ ਬੇਟਾ? ਉਹਨੇ ਗੱਲ ਕੀਤੀ, ਇਹੀ ਦੱਸਿਆ ਉਹਦੇ ਫਾਦਰ ਸਾਹਿਬ ਨੂੰ ਵੀ ਆਹ ਕੁਛ ਹੋਇਆ। ਤਾਂ ਜਿਵੇਂ ਇਹ ਬਾਥਰੂਮ ਹੋ ਕੇ ਵਾਪਸ ਆਉਂਦਾ, ਵਾਸ਼ਰੂਮ 'ਚ ਜਾਂਦਾ, ਬਾਹਰ ਆਉਂਦਾ ਹੈ, ਤਾਂ ਫਾਦਰ ਸਾਹਿਬ ਦੱਸਣ ਦੇ ਮੁਤਾਬਿਕ ਉਹ ਕਹਿੰਦੇ ਵੀ ਹਮੇਸ਼ਾ ਇਹ ਗੇਟ ਖੋਲ੍ਹ ਕੇ ਚਲਾ ਜਾਂਦਾ ਸੀ, ਲਾਉਣਾ ਮੈਨੂੰ ਹੀ ਪੈਂਦਾ ਸੀ। ਕਹਿੰਦੇ ਮੈਂ ਜਿਵੇਂ ਗੇਟ ਦਾ ਕੁੰਡਾ ਲਾ ਕੇ ਅੰਦਰ ਆਇਆ ਤੇ ਇਹਨੇ ਕੰਨ ਨੂੰ ਪਿਸਤਲ ਲਾਈ, ਨਾਲ ਦੀ ਨਾਲ ਹੀ ਇਹ ਪੂਰਾ ਹੋ ਗਿਆ।
ਤਾਂ ਸੋਚਣ ਵਾਲੀ ਗੱਲ ਇਹ ਹੈ, ਲਾਸਟ ਦੇ ਵਿੱਚ ਜਿਹੜੀ ਗੱਲ ਹੋਈ WhatsApp ਕਾਲ ਦੇ ਰਾਹੀਂ, ਜਿਹਦੇ ਜਿਹਦੇ ਨਾਲ ਗੱਲ ਹੋਈ, ਉਹ ਤਾਂ ਸਾਬਤ ਹੋਊਗਾ ਨਾ ਸਾਰਾ, ਜੇ ਜਾਂਚ ਹੋਊਗੀ। ਮੈਂ ਅੱਜ ਵੀ ਕਹਿਣਾ ਇਹ ਗੱਲ ਨੂੰ, ਪਰਿਵਾਰ ਤਾਂ ਕਹਿੰਦਾ ਹੀ ਕਹਿੰਦਾ, ਪਰ ਮੈਂ ਅੱਜ ਵੀ ਕਹਿਣਾ। ਕਿਉਂ ਕਹਿਣਾ? ਕਿਉਂਕਿ ਮੈਂ ਇਹਨਾਂ ਬੰਦਿਆਂ ਦੀ ਨੀਤੀ ਤੇ ਨੀਅਤ ਨੂੰ ਜਦੋਂ ਤੋਂ MLA ਬਣਿਆ ਉਦੋਂ ਤੋਂ ਜਾਣਦਾ।
ਪਰ ਮੈਂ ਫਿਰ ਸਵਾਲ ਕਰਾਂਗਾ, ਜੇਕਰ ਤੁਸੀਂ ਕਹਿ ਰਹੇ ਹੋ ਕਿ MLA ਤੇ ਉਹਦਾ ਪੀਏ ਕਾਰਨ ਇਹ ਖੁਦਕੁਸ਼ੀ ਹੋਈ ਹੈ, ਤੇ ਫਿਰ MLA ਕਿਉਂ ਕਹਿ ਰਿਹਾ ਵੀ ਇਹਦੀ ਡੂੰਘਾਈ ਨਾਲ ਜਾਂਚ ਕਰੋ ਤੇ ਦੋਸ਼ੀਆਂ ਤੇ ਕਾਰਵਾਈ ਕਰੋ?
ਹਾਂਜੀ, ਜੀ, ਇਹ ਸਵਾਲ ਤੁਸੀਂ ਬਹੁਤ ਵਧੀਆ ਕੀਤਾ ਹੈ, ਬੜਾ ਬਰੀਕ ਕੀਤਾ ਹੈ। ਹੁਣ ਇਹਦਾ ਜਵਾਬ ਸੁਣ ਲਓ। ਜਦੋਂ ਮੈਨੂੰ ਪਤਾ ਲੱਗਦਾ ਹੈ ਕਿ ਐਡਾ ਵੱਡਾ ਵਾਕਿਆ ਹੋ ਗਿਆ, ਸਾਡਾ ਛੋਟਾ ਵੀਰ ਜਸ਼ਨ, ਉਹਦੀ ਪਰਸਨੈਲਿਟੀ ਦੇਖੋ, ਬੱਚੇ ਦੀ ਸਾਰੀ ਰੂਪ ਰੇਖਾ ਦੇਖੋ, ਕਿੱਡੀ ਚੰਗੀ ਬੋਡੀ ਸਿਹਤ ਬਣਾਈ ਉਹਨੇ। ਜਦੋਂ ਉਹਨੂੰ ਅਸੀਂ ਦੇਖਦੇ ਹਾਂ ਤਾਂ ਮਨ ਕਿਤੇ ਨਾ ਕਿਤੇ ਆ ਰੋਂਗਟੇ ਵੀ ਜਿਹੜੇ ਆ ਖੜੇ ਹੋਣ ਲੱਗ ਜਾਂਦੇ ਆ। ਤੁਹਾਡੀ ਗੱਲ ਦਾ ਮੈਂ ਹੁਣ ਜਵਾਬ ਦਿੰਦਾ ਕਿ ਆਖਰਕਾਰ ਕੀ ਮਜਬੂਰੀ ਪਈ, ਜਾਂ ਜਿਵੇਂ ਵੀ ਕਹਿ ਲਓ ਕਿ ਉਹਨੂੰ ਆਪਣਾ ਬਿਆਨ ਦੇਣਾ ਪਿਆ। ਅਸੀਂ ਉਸ ਮੁੱਦੇ ਨੂੰ ਲਗਾਤਾਰ ਉਠਾਇਆ, ਕਿਉਂਕਿ ਮੈਂ ਅੰਦਰ ਖੁਦ ਇਸ ਚੀਜ਼ ਦਾ ਗਵਾਹ ਹਾਂ ਕਿ ਕਿਸ ਤਰੀਕੇ ਇਹਨਾਂ ਨੇ ਸਾਰੇ ਬਿਆਨਾਂ ਨੂੰ ਉਥਲ-ਪੁਥਲ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਇੱਕ ਗੱਲ ਨੂੰ ਸਮਝੋ, ਮੈਂ ਸਾਰਾ ਪਹਿਲਾਂ ਵਾਕਿਆ ਦੱਸਦੇ ਹਾਂ, ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਇਸ ਜਵਾਬ ਤੇ। ਜਦੋਂ ਮੈਂ
ਨਹੀਂ, ਇੱਕ ਗੱਲ ਤੁਸੀਂ ਕਈ ਇੰਟਰਵਿਊਆਂ 'ਚ ਕਹੀ ਹੈ ਵੀ ਜਦੋਂ ਇਹ MLA ਤੇ ਇਹਨਾਂ ਦਾ ਪੀਏ, ਜਦੋਂ ਉਹ ਮੁੰਡੇ ਨੇ ਖੁਦਕੁਸ਼ੀ ਕਰ ਲਈ ਸਰਪੰਚ ਨੇ, ਉਸ ਤੋਂ ਬਾਅਦ ਉਹਨਾਂ ਦੇ ਘਰ ਗਏ, ਉਹਦਾ ਪਿਤਾ ਜਿਹੜਾ ਮ੍ਰਿਤਕ ਨੌਜਵਾਨ ਦਾ, ਉਹ ਵੀ ਕਹਿ ਰਿਹਾ ਵੀ ਸਾਡੇ ਘਰੇ ਆਏ, ਪਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੀ ਮੌਕੇ ਤੇ ਗਏ, ਤੇ ਤੁਸੀਂ ਇਹ ਵੀ ਦੱਸ ਰਹੇ ਹੋ ਕਈ ਇੰਟਰਵਿਊ 'ਚ ਵੀ ਇਹਨਾਂ ਦੇ ਲੋਕ ਗਲ ਪੈਣ ਤੱਕ ਉੱਥੇ ਗਏ।
ਹਾਂਜੀ ਜੀ ਜੀ,
ਕੀ ਇਹ ਵਾਪਰਿਆ?
ਮੈਂ ਉਸੇ ਘਟਨਾ ਬਾਰੇ ਦੱਸਣਾ ਚਾਹੁੰਦਾ। ਇਹ ਪੂਰੀ ਘਟਨਾਕ੍ਰਮ ਦੱਸਾਂਗਾ ਤਾਂ ਲੋਕਾਂ ਨੂੰ ਜ਼ਿਆਦਾ ਅੱਛੇ ਤਰੀਕੇ ਨਾਲ ਬਰੀਫ ਹੋ ਜਾਏਗਾ। ਇੱਕ ਨਾ ਮੈਂ ਪੋਸਟ ਪਾਈ ਸੀ ਫੇਸਬੁੱਕ ਤੇ ਕਿ ਇਹਦੇ ਜਿਹੜੇ ਮੇਨ ਮੁਜਰਿਮ ਨੇ ਉਹ MLA ਤੇ ਉਸ ਦਾ ਪੀਏ ਹੈ। ਉਸ ਜਿਹੜੀ ਪੋਸਟ ਨੂੰ ਦੇਖ ਕੇ MLA ਅਤੇ ਉਸ ਦਾ ਪੀਏ ਉਹਦੇ ਉਹ ਤੜਪ ਗਏ, ਘਬਰਾਉਣ ਲੱਗ ਪਏ ਵੀ ਅਸੀਂ ਫਸ ਗਏ, ਵੀ ਸ਼ਰਮੇ ਨੇ ਹੁਣ ਫੜ ਲਿਆ ਸਾਨੂੰ। ਮੌਕੇ ਤੇ ਮੇਰੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਉਹ ਬੰਦੇ ਉੱਥੇ ਮੌਕੇ ਤੇ ਅੰਦਰ ਬੰਦ ਕਮਰੇ 'ਚ ਉਹਦੇ ਫਾਦਰ ਸਾਹਿਬ ਨੂੰ ਔਰ ਉਹਨਾਂ ਦੇ ਉਹਨਾਂ ਲੋਕਾਂ ਨੂੰ ਪਰਿਵਾਰਕ ਦੇ ਕਿ ਜਿਹੜੇ ਬਹੁਤ ਬਹੁਤ ਇਮੋਸ਼ਨਲ ਸੀਗੇ, ਬਹੁਤ ਇਮੋਸ਼ਨਲ ਸੀਗੇ, ਔਰ ਫਾਦਰ ਸਾਹਿਬ ਤਾਂ ਦੱਸੇ ਜਾਂਦੇ ਕਿ ਬਹੁਤ ਘੱਟ ਪੜ੍ਹੇ ਲਿਖੇ ਆ ਉਹ, ਤਾਂ ਸਾਰਿਆਂ ਨੂੰ ਅੰਦਰ ਲੈ ਗਏ ਔਰ ਅੰਦਰੋਂ ਗੇਟ ਲਾਤਾ, ਕਿਸੇ ਨੂੰ ਵੜਨ ਨਾ ਦਿੱਤਾ, ਨਾ ਅੰਦਰੋਂ ਕਿਸੇ ਨੂੰ ਬਾਹਰ ਜਾਣ ਦਿੱਤਾ, ਜੋ ਕਿ ਫਾਦਰ ਸਾਹਿਬ ਵੀ ਕਹਿ ਰਹੇ ਆ, ਤੁਸੀਂ ਵੀਡੀਓ 'ਚ ਸੁਣਿਆ ਨਾ ਵੀ
ਹਾਂ ਬਿਲਕੁਲ, ਮ੍ਰਿਤਕ ਸਰਪੰਚ ਦੇ ਫਾਦਰ ਕਹਿ ਰਿਹਾ ਵੀ ਸਾਨੂੰ ਅੰਦਰ ਤਾੜ ਲਿਆ।
ਤਾੜ ਲਿਆ। ਜਦੋਂ
ਅੱਛਾ, ਸਰਪੰਚ ਜਿਹੜਾ ਮ੍ਰਿਤਕ ਸਰਪੰਚ ਆ, ਉਹਦੀ ਲਾਸ਼ ਬਾਹਰ ਸੀ?
ਲਾਸ਼ ਬਾਹਰ ਸੀ, ਮੈਂ ਤੁਹਾਨੂੰ ਉਹੀ ਦੱਸ ਦਿਆਂ
ਅੱਛਾ, ਮਰਿਆ ਹੋਇਆ ਪੁੱਤ ਬਾਹਰ ਪਿਆ ਤੇ ਉਹਦੇ ਮਾਪਿਆਂ ਨੂੰ ਅੰਦਰ ਤਾੜਿਆ ਗਿਆ।
ਜੀ, ਸਿਆਸਤ ਕਰ ਰਿਹਾ ਸੀ ਨਾ, ਇਹ ਜਿਹੜਾ ਫੌਜਾ ਸਿੰਘ MLA ਕਹਿ ਰਿਹਾ ਹੈ ਕਿ ਮੇਰੇ ਤੇ ਸਿਆਸਤ ਕਰ ਰਿਹਾ, ਸਿੱਧਾ ਨਿਸ਼ਾਨਾ ਮੇਰੇ ਤੇ ਸਾਧ ਰਿਹਾ ਹੈ। ਸਿਆਸਤ ਤੂੰ ਕਰ ਰਿਹਾ ਸੀ ਕਿ ਮੈਂ ਕਰ ਰਿਹਾ ਸੀ? ਅੰਦਰ ਬੈਠੇ ਆਪਦੇ ਪੀਏ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਅੰਦਰਲੀ ਗੱਲ ਵੀ ਦੱਸ ਦਿਆਂ। ਜਦੋਂ ਮੈਂ ਧੱਕਾ ਮੁੱਕਾ ਮਾਰ ਕੇ ਗੇਟ ਨੂੰ ਅੰਦਰ ਵੜਿਆ, ਪਹਿਲਾਂ ਤਾਂ ਇਹਨੇ ਰੋਕ ਲਿਆ, ਸ਼ਰਮਾ ਆ ਗਿਆ, ਤਾਂ ਇਹ ਲਾਲ ਪੀਲਾ ਹੋ ਗਿਆ ਮੈਨੂੰ ਵੇਖ ਕੇ, ਇੰਨਾ ਪਰੇਸ਼ਾਨ ਹੋ ਗਿਆ ਵੀ ਇਹਦਾ ਬੀਪੀ ਇੰਨਾ ਕੁ ਜ਼ਿਆਦਾ ਸ਼ੂਟ ਹੋ ਗਿਆ, ਮੈਨੂੰ ਦੇਖ ਕੇ ਮੈਨੂੰ ਇਹ ਲੱਗਦਾ ਸੀ ਕਿ ਇਹਨੂੰ ਅਟੈਕ ਨਾ ਆ ਜੇ। ਜਦੋਂ ਮੈਂ ਅੰਦਰ ਗਿਆ, ਉਧਰ ਨਾਲ ਹੀ ਜਿਹੜਾ ਐਸਪੀਡੀ ਉਹਨੇ ਵੇਖ ਲਿਆ ਕਿ ਸ਼ਰਮਾ ਆ ਗਿਆ, ਹੁਣ ਪੰਗਾ ਪੈਣਾ। ਮੈਂ ਇੱਕੋ ਗੱਲ ਕਹਿੰਦਾ ਰਿਹਾ, ਫੌਜਾ ਸਿੰਘ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਤੂੰ ਮਾਂ ਦੀ ਕੁੱਖ ਉਜਾੜਤੀ ਹੈ, ਤੂੰ ਮਾਂ ਦੇ ਪੁੱਤ ਨੂੰ ਖਾ ਗਿਆ, ਤੂੰ ਅੱਜ ਇੱਥੇ ਜਿਹੜਾ ਬੈਠਾ ਇੱਥੇ ਰਾਜਨੀਤੀ ਖੇਡਣ ਆਇਆ, ਕੀ ਕਰਨ ਇੱਥੇ ਆਇਆ? ਮੁੰਡੇ ਨੂੰ ਇਨਸਾਫ ਦਿਵਾਉਣ ਆਇਆ ਕਿ ਇੱਥੇ ਜਿਹੜੇ ਭੋਲੇ ਭਾਲੇ ਲੋਕ ਨੇ ਇਹਨਾਂ ਨੂੰ ਗੁੰਮਰਾਹ ਕਰਨ ਆਇਆ? ਤੂੰ ਕੀ ਕਰਨ ਆਇਆ ਇੱਥੇ? ਬਹਿਸਬਾਜ਼ੀ ਸਾਡੀ ਹੋਈ ਤੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਜਸ਼ਨ ਸਰਪੰਚ ਦੇ, ਜਿਹੜਾ ਅੱਜ ਆਪਣੇ ਵਿੱਚ ਨਹੀਂ, ਉਹਨਾਂ ਦੇ ਫਾਦਰ ਸਾਹਿਬ ਕਹਿੰਦੇ ਦੀਪਕ ਗੱਲ ਇਹ ਹੈ, ਇਹ ਕਹਿੰਦੇ ਨੇ ਅਸੀਂ ਕਾਰਵਾਈ ਕਰਾਂਗੇ, ਪਹਿਲਾਂ ਪੋਸਟਮਾਰਟਮ ਹੋਊਗਾ ਤੇ ਕਾਰਵਾਈ ਕਰਾਵਾਂਗੇ, ਪਰ ਮੇਰਾ ਇਹ ਕਹਿਣਾ ਹੈ ਕਿ MLA ਆਪਦੇ ਮੂੰਹ ਇਹ ਗੱਲ ਕਵੇ, ਜਿਹੜਾ ਮੇਰੇ ਪੁੱਤ ਨੂੰ ਖਾ ਗਿਆ, ਜਿਹੜਾ ਮੇਰਾ ਬੇਟੇ ਨੂੰ ਖਾ ਗਿਆ, ਇਹ ਗੱਲ ਕਰੇ ਕਿ ਜਿੰਨੇ ਜਦੋਂ ਤੋਂ ਸਰਪੰਚ ਬਣਿਆ ਹੁਣ ਤੱਕ ਇਹ ਬੰਦੇ ਨੇ ਉਹਨੂੰ ਪਰੇਸ਼ਾਨ ਕੀਤਾ, ਮੈਂਟਲੀ ਟੌਰਚਰ ਕੀਤਾ, ਤੇ ਅੱਜ ਇਸ ਬੰਦੇ ਨੇ ਕਿਵੇਂ ਮੈਨੂੰ ਇਨਸਾਫ ਦਵਾ ਦੇਣਾ? ਇਹਨੇ ਤੇ ਮੇਰੇ ਬੇਟੇ ਦੀ ਲਾਸ਼ ਰੋਲ ਦੇਣੀ ਹੈ। ਇੱਕ ਵਾਰ ਤਾਂ ਮਰਿਆ ਮਰਿਆ, ਦੁਬਾਰਾ ਫਿਰ ਮਾਰਨ ਦੀ ਇਹਨੇ ਕੋਸ਼ਿਸ਼ ਕਰਨੀ ਹੈ। ਤਾਂ ਮੈਂ ਕਿਹਾ ਵੀ ਕਿਵੇਂ ਕੀ ਚਾਹੁੰਦੇ ਹੋ? ਕਹਿੰਦੇ ਦੀਪਕ ਜੇ ਇਹ ਗੱਲ ਕਹਿ ਦੇਵੇ, ਜੇ ਮੌਕੇ ਤੇ ਇਹ MLA ਗੱਲ ਕਹਿੰਦਾ ਕਿ ਮੈਂ ਇਨਸਾਫ ਦਵਾਉਂਗਾ, ਬਣਦੀ ਕਾਨੂੰਨੀ ਕਾਰਵਾਈ ਕਰਾਉਂਗਾ, ਕਿਉਂਕਿ ਇਹਨਾਂ ਨੇ ਕਿਹਾ, ਜਦੋਂ MLA ਕਹਿੰਦਾ ਠੀਕ ਹੈ ਤੂੰ ਦੱਸ ਕੀ ਕਰਨਾ ਚਾਹੁੰਦਾ, ਕਹਿੰਦੇ ਕਾਰਵਾਈ। ਕਹਿੰਦੇ ਕਿਵੇਂ? ਮੈਂ ਕਿਹਾ, ਉਹ ਕਹਿੰਦੇ ਜੀ ਬਚਿੱਤਰ ਲਾਡੀ ਸਾਹਮਣੇ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਸੇ ਨੇ ਮਾਰਿਆ, ਕਿਉਂਕਿ ਕੜੀ ਅਗਾਂਹ MLA ਨਾਲ ਜੁੜਨੀ ਸੀ, ਇਸ ਕਰਕੇ MLA ਨੇ ਨਾਲ ਦੀ ਨਾਲ ਨੀਵੀਂ ਪਾ ਲਈ। ਕਹਿੰਦੇ ਚਲੋ ਠੀਕ ਹੈ ਜੀ, ਸੰਸਕਾਰ ਹੀ ਕਰ ਦਿਓ। ਹਲਕੇ ਜਿਹੇ ਬੋਲੇ, ਸੰਸਕਾਰ ਹੀ ਕਰ ਦਿਓ। ਤਾਂ ਉੱਥੇ ਜਦੋਂ ਮੈਂ ਐਸਪੀਡੀ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਉਹੀ ਐਸਪੀਡੀ ਹੋ ਨਾ, ਤੁਹਾਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਮੈਨੂੰ ਥ੍ਰੈਟ ਆਇਆ ਸੀ, ਤੁਹਾਡੇ ਕੋਲ ਗਏ ਸੀ, ਦੰਦੀਆਂ ਕੱਢਦੇ ਸੀ ਜਦੋਂ ਮੈਂ MLA ਦਾ ਨਾਂ ਲਿਆ, ਤੁਹਾਡੇ ਰਾਬਤੇ ਇੰਨੇ ਜ਼ਿਆਦਾ ਕਾਇਮ ਸੀਗੇ। ਜਦੋਂ ਮੈਂ ਦੇਖਿਆ ਮੌਕੇ ਤੇ ਇਹ ਐਸਪੀਡੀ ਬੈਠਾ ਹੈ, ਤਾਂ ਸਾਰਾ ਕੁਝ ਸ਼ੜਯੰਤਰ ਉੱਥੇ ਰਚਿਆ ਜਾ ਰਿਹਾ। ਮੈਂ ਕਿਹਾ ਐਂ ਕਰੋ ਸਰ, ਤੁਸੀਂ ਮੈਨੂੰ ਪੜ੍ਹ ਕੇ ਸੁਣਾਓ, ਤੁਸੀਂ ਲਿਖਿਆ ਕੀ ਹੈ? ਪਰਿਵਾਰ ਦੇ ਕਿਸੇ ਮੈਂਬਰ ਨੇ ਲਿਖਾਇਆ? ਕਹਿੰਦੇ ਨਹੀਂ। ਆਪਣੀ ਮਰਜ਼ੀ ਦੇ ਨਾਲ ਹੀ ਜੋ ਮਨ 'ਚ ਆਇਆ ਲਿਖਤਾ। ਫਿਰ ਦੇਖੋ ਸਿਆਸਤ ਕਿੱਡੀ ਵੱਡੀ, ਬਾਹਰ ਹਲੇ ਵੈਣ ਪੈ ਰਹੇ ਹੈ, ਬੱਚੇ ਦੀ ਲਾਸ਼ ਬਾਹਰ ਪਈ ਹੋਈ ਹੈ, ਇਹ ਅੰਦਰ ਸਿਆਸਤ ਖੇਡ ਰਿਹਾ। ਇਹ ਸਿਆਸਤ ਖੇਡਣ ਵਾਸਤੇ ਤੂੰ ਬੰਦ ਕਮਰੇ ਦੇ ਵਿੱਚ ਮੀਟਿੰਗਾਂ ਕਰਦਾ ਰਿਹਾ।
ਇੱਕ ਗੱਲ ਇਹ ਵੀ ਆ ਰਹੀ ਹੈ ਕਿ ਉਹ ਸੱਚ ਹੈ, ਇਹ ਗੱਲ ਆ ਰਹੀ ਹੈ ਕਿ MLA ਸਾਹਿਬ ਜਦੋਂ ਸਰਪੰਚ ਮਰਿਆ ਉਦੋਂ ਗਏ, ਪਰ ਸੰਸਕਾਰ ਹੋਣ ਤੋਂ ਪਹਿਲਾਂ ਉੱਥੋਂ ਵਾਪਸ ਆ ਗਏ, ਕੀ ਇਹ ਸੱਚ ਹੈ?
ਬਿਲਕੁਲ ਹਕੀਕਤ ਹੈ।
ਹਕੀਕਤ ਕਿੱਦਾਂ ਹੈ, ਜਦੋਂ ਅਸੀਂ ਮੌਕੇ
ਮਤਲਬ ਇਹ ਮੈਨੂੰ ਯਕੀਨ ਨਹੀਂ ਆ ਰਿਹਾ, ਇਹ ਸੱਚੀ ਮੈਨੂੰ ਯਕੀਨ ਨਹੀਂ ਆ ਰਿਹਾ ਕਿ ਇਹ ਕਿਵੇਂ ਹੋ ਸਕਦਾ ਹੈ ਕਿ MLA ਨੌਜਵਾਨ ਪੁੱਤ ਦੀ ਮੌਤ ਤੇ ਗਿਆ ਪਰ ਅੰਤਮ ਸੰਸਕਾਰ 'ਚ ਸ਼ਾਮਲ ਨਹੀਂ ਹੋਇਆ, ਉਸ ਤੋਂ ਪਹਿਲਾਂ ਹੀ ਆ ਗਿਆ।
ਕਿਉਂ ਆ ਗਿਆ? ਕਿਉਂਕਿ ਪਹਿਲਾਂ ਤਾਂ ਬੰਦ ਕਮਰੇ 'ਚ ਰਿਹਾ। ਜਦੋਂ ਬੰਦ ਕਮਰੇ 'ਚ ਪਹਿਲਾਂ ਵਿਸ਼ਵਾਸ ਦਿਵਾਇਆ ਪਰਿਵਾਰ ਨੂੰ ਕਿ ਇਨਸਾਫ ਕਰਾਂਗੇ ਪਹਿਲਾਂ, ਕਿਉਂਕਿ ਉਹਨੂੰ ਪਤਾ ਸੀਗਾ ਵੀ ਉਹਨੇ ਇਨਸਾਫ ਕੀ ਦਿਵਾਉਣਾ ਹੈ, ਸਾਰਾ ਉਥਲ ਪੁਥਲ ਕਰ ਦੇਣਾ, ਸਾਇੰਸ ਨੂੰ ਕਰਾ ਲੈਣੇ, ਹੱਥ ਵੱਢ ਲੈਣੇ, ਉਸ ਤੋਂ ਬਾਅਦ ਕਰੀਓ ਜੋ ਕਰਨਾ। ਪਹਿਲਾਂ ਉਹਨੇ 2 ਘੰਟੇ ਪਹਿਲਾਂ ਜਿਹੜੇ ਬਿਆਨ ਸੀਗੇ ਉਹ ਇਹ ਸੀਗੇ ਕਿ ਅਸੀਂ ਸਾਰਾ ਕੇਸ ਬਣਾ ਕੇ ਜਿਹੜਾ ਵੀ ਬੰਦਾ ਗੁਨਾਹਗਾਰ ਹੋਇਆ ਉਹਨੂੰ ਸਜ਼ਾ ਦੇਵਾਂਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਫਾਦਰ ਸਾਹਿਬ ਦਾ ਨਾਂ ਲੈ ਰਿਹਾ ਪੀਏ ਦਾ ਔਰ ਫਸਾਂਗੇ ਅਸੀਂ ਵੀ, ਤਾਂ ਨਾਲ ਦੀ ਨਾਲ ਹੀ ਪਾਸਾ ਪਲਟ ਕੇ ਬੰਦ ਕਮਰਾ ਕਰ ਲਿਆ ਅੰਦਰੋਂ, ਨਾ ਕਿਸੇ ਨੂੰ ਬਾਹਰ ਨਾ ਬਾਹਰਲੇ ਨੂੰ ਅੰਦਰ। ਉਸ ਤੋਂ ਬਾਅਦ ਜਦੋਂ ਦੁਬਾਰਾ ਫਿਰ ਮੈਂ ਅੰਦਰ ਜਾਣਾ, ਜਦੋਂ ਉਹਨਾਂ ਨੇ ਅੰਦਰ ਆਉਣ ਨਹੀਂ ਦਿੱਤਾ, ਅੰਦਰੋਂ ਆਵਾਜ਼ਾਂ ਆਉਣ, ਅੰਦਰੋਂ ਕਾਹਦੀਆਂ ਆਵਾਜ਼ਾਂ ਆਉਣ ਕਿ ਅਸੀਂ ਜਿਹੜਾ ਇਹਨੂੰ ਇੱਥੇ ਹੀ ਰਫਾ ਦਫਾ ਜਿਹੜਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਕਹਿੰਦੇ ਪਰਿਵਾਰ ਮੰਨ ਗਿਆ, ਸੰਸਕਾਰ ਕਰ ਦਿਓ, ਅੱਗੇ ਕੋਈ ਕਾਰਵਾਈ ਨਹੀਂ ਕਰਨੀ। ਜਦੋਂ ਬਾਹਰਲੇ ਨੌਜਵਾਨਾਂ ਨੇ ਸੁਣਿਆ, ਮੈਨੂੰ ਗੱਲਬਾਤ ਕੀਤੀ, ਮੈਂ ਜਿਵੇਂ ਮੈਨੂੰ ਲੈਣ ਵਾਸਤੇ ਗਏ, ਚਲੋ ਮੈਂ ਅੰਦਰ ਆਉਣ ਲੱਗਿਆ, ਉਸੇ ਟਾਈਮ ਰੌਲਾ ਪੈ ਗਿਆ। ਜੇ ਇਹ ਸੱਚਾ ਸੀ ਤਾਂ ਉਹ ਰੌਲੇ ਪਏ ਦੇ ਵਿੱਚ ਜੋ ਲਫੜੋ ਲਫੜੀ ਹੋਇਆ, ਇਹਦਾ ਪੀਏ ਬਚਿੱਤਰ ਲਾਡੀ, MLA ਦਾ ਪੀਏ ਫੌਜਾ ਸਿੰਘ ਦਾ ਬਚਿੱਤਰ ਸਿੰਘ ਲਾਡੀ ਨੂੰ ਇੰਨੇ ਲੱਥੇ ਮਾਰੇ ਗਏ, ਇੰਨੀਆਂ ਚਪੇੜਾਂ ਮਾਰੀਆਂ ਗਈਆਂ ਕਿ ਪੁੱਛੋ ਹੀ ਨਾ ਜੀ।
ਅੱਛਾ, ਉੱਥੇ
ਮੌਕੇ ਤੇ MLA ਦੇ ਸਾਹਮਣੇ ਉਹਦੇ ਪੀਏ ਨੂੰ ਛਿੱਤਰ ਮਾਰੇ ਗਏ, ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਉਹਦੇ ਪੀਏ ਨੂੰ ਛਿੱਤਰ ਮਾਰੇ ਗਏ।
ਕਿਹਨੇ ਮਾਰੇ?
ਉਹਨਾਂ ਦੇ ਪਰਿਵਾਰਕ ਮੈਂਬਰ ਨੇ।
ਅੱਛਾ।
ਉਹਨਾਂ ਦੀ ਪਰਿਵਾਰਕ ਮੈਂਬਰ ਨੇ, ਜਿਨ੍ਹਾਂ ਨੇ ਮਾਰੇ ਉਹ ਵੀ ਮੇਰੇ ਕੋਲ ਕੱਲ੍ਹ ਬੈਠੇ ਰਹੇ। ਉਹ ਵੀ ਮੇਰੇ ਕੋਲ ਕੱਲ੍ਹ ਬੈਠੇ ਰਹੇ। ਕੋਈ ਸ਼ਰੀ ਵਾਲੇ ਬਰਾੜ ਤੋਂ ਨੇ, ਇਹਨਾਂ ਦੇ ਫੁੱਫੜ ਜੀ ਜਿਨ੍ਹਾਂ ਨੇ ਠੋਕੇ ਆ। ਉਹਨਾਂ ਦਾ ਚਲੋ ਮੈਂ ਨਾਮ ਨਹੀਂ ਜ਼ਿਕਰ ਕਰਦਾਗਾ, ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ, ਪਰ ਇੰਨੇ ਕੁ ਛਿੱਤਰ ਉਹਦੇ ਠੋਕੇ ਗਏ ਔਰ MLA ਆਰਾਮ ਨਾਲ ਬੈਠਾ ਹੋਇਆ ਦੇਖ ਰਿਹਾ ਔਰ ਸਿਰ ਨੀਵਾਂ ਕਰ ਰਿਹਾ ਕਿਤੇ ਮੈਨੂੰ ਨਾ ਪੈ ਜਾਣ। ਜੇ ਮੌਕੇ ਤੇ ਦੀਪਕ ਸ਼ਰਮਾ ਨਾ ਹੁੰਦਾ, ਤੂੰ ਕਹਿੰਦਾ ਨਾ ਸਿਆਸਤ, ਜੇ ਮੈਂ ਨਾ ਹੁੰਦਾ ਉੱਥੇ ਮੌਕੇ ਤੇ ਤੇਰਾ ਨਾ ਉਹ ਹਸ਼ਰ ਕਰਨਾ ਸੀ, ਰਹਿ ਲੱਭਦਾ ਨਾ। ਤੂੰ ਉੱਥੇ ਕਿਵੇਂ ਬਚਿਆ, ਉੱਥੇ ਜਾ ਕੇ ਪੁੱਛ ਲਈਂ ਕਿ ਦੀਪਕ ਸ਼ਰਮਾ ਨੇ ਬਚਾਇਆ ਕਿ ਕਿਵੇਂ ਬਚਿਆ। ਫਿਰ ਵੀ ਲੋਕਾਂ ਦੇ ਕਈ ਕਮੈਂਟ ਐਸੇ ਆਉਣਗੇ ਵੀ ਸ਼ਰਮਾ ਜੀ ਤੁਸੀਂ ਬਚਾਇਆ ਕਾਹਤੋਂ, ਪੈ ਲੈਣ ਦਿਓ। ਉਹ ਯਾਰ ਆਪਾਂ ਅਪਰਾਧੀ ਨਹੀਂਗੇ, ਜਿਨ੍ਹਾਂ ਨੇ ਅਪਰਾਧ ਕੀਤਾ ਆਪਣਾ ਕੰਮ ਹੈ ਕਾਨੂੰਨੀ ਦਾਇਰੇ 'ਚ ਰਹਿ ਕੇ ਉਹਨਾਂ ਨੂੰ ਸਜ਼ਾ ਦਿਵਾਉਣਾ। ਇਹ ਤਾਂ ਮੌਕਾ ਭਾਲਦੇ ਸੀ ਕੋਈ ਇਦਾਂ ਦਾ ਕਰਨ ਤੇ ਸਾਰੇ ਪਰਿਵਾਰ ਤੇ ਜਿਹੜਾ ਮੈਂ ਕੇਸ ਦਾਇਰ ਕਰਾਂ। ਜਦੋਂ ਪਰਿਵਾਰ ਨੂੰ ਪਤਾ ਲੱਗਿਆ ਵੀ ਇਹਨੇ ਅੰਦਰ ਇਹ ਗੱਲ ਕੀਤੀ ਹੈ ਕਿ ਤੇਰੇ ਬੱਚੇ ਦੀ ਲਾਸ਼ ਜਿਹੜੀ ਹੈ ਰੁਲ ਕੇ ਰਹਿ ਜੂਗੀ, ਕੁਛ ਨਹੀਂ ਇਨਸਾਫ ਜ਼ਰੂਰ ਮਿਲਣਾ ਤੈਨੂੰ, ਤਾਂ ਉਹਨਾਂ ਦੇ ਅੰਦਰੋਂ ਹਿਰਦਾ ਜਿਹੜਾ ਟੁੱਟ ਗਿਆ। ਤਾਂ ਜਦੋਂ ਸਿਆਸਤ ਕਿਵੇਂ ਅੰਦਰੋਂ ਜਦੋਂ ਸਾਰਾ ਕੁਝ ਬੰਦ ਕਰ ਲਿਆ, ਮੈਂ ਮਾਤਾ ਨੂੰ ਭੈਣਾਂ ਨੂੰ ਇਹ ਗੱਲ ਕਹਿਣਾ ਪਿਆ ਵੀ ਤੁਹਾਡੇ ਬੱਚੇ ਨਾਲ ਆਹ ਕੁਝ ਹੋ ਰਿਹਾ, ਹਲੇ ਵੀ ਇਹ ਤੁਹਾਡੇ ਬੱਚੇ ਨੂੰ ਦੁਬਾਰਾ ਫੇਰ ਮਾਰਨ ਜਾ ਰਿਹਾ ਹੈ, ਰੌਲਾ ਰੱਪਾ ਪਿਆ, ਸਭ ਕੁਝ ਪਿਆ। ਹੁਣ ਗੱਲ ਆਂਦੀ ਹੈ ਕਿ ਇਹ ਸੰਸਕਾਰ ਤੇ ਕਿਉਂ ਨਹੀਂ ਪਹੁੰਚਿਆ? ਜਦੋਂ ਪਰਿਵਾਰ ਦੇ ਨਾਲ ਇਹਨਾਂ ਵਿਸ਼ਵਾਸਘਾਤ ਕਰਕੇ ਮਨ ਘੜਤ ਕਹਾਣੀਆਂ ਦੇ ਵਿੱਚ ਉਲਝਾ ਕੇ, ਕੋਈ ਵੀ ਭੋਲਾ ਭਾਲਾ ਇਨਸਾਨ ਹੋਵੇ, ਤੁਸੀਂ ਆਪੇ ਸਮਝੋ, ਜਿਹੜਾ ਐਸਪੀਡੀ ਰੈਂਕ ਦਾ ਬੰਦਾ ਹੈ, ਡੀਐਸਪੀ ਰੈਂਕ ਦਾ ਬੰਦਾ ਹੈ, ਐਸਐਚਓ ਰੈਂਕ ਦਾ ਬੰਦਾ ਹੈ, ਜਿਹੜੇ ਉੱਥੇ ਅੰਦਰ ਅਫਸਰ ਸੀਗੇ, ਉਹਨਾਂ ਨੂੰ ਬੰਦੇ ਦਾ ਦਿਮਾਗ ਪੂਰੀ ਤਰ੍ਹਾਂ ਕੈਪਚਰ ਕਰਨਾ ਆਉਂਦਾ ਸੀ। ਉਹਨਾਂ ਨੇ ਉਸੇ ਹਿਸਾਬ ਨਾਲ ਉਹਨਾਂ ਨੂੰ ਮੈਨੀਪੂਲੇਟ ਕੀਤਾ। ਇੱਕ ਬੰਦਾ ਇੰਨੇ ਦੁੱਖ ਦਰਦ ਦੇ ਵਿੱਚ ਹੈ, ਇੰਨਾ ਸੰਤਾਪ ਹੰਢਾ ਰਿਹਾ, ਦਿਮਾਗ ਦੇ ਵਿੱਚ ਇੰਨਾ ਡਿਪਰੈਸ਼ਨ ਹੈ, ਬੱਚੇ ਨੂੰ ਲੈ ਕੇ ਜਿੰਦਾ ਨੌਜਵਾਨ ਪੁੱਤ ਗਿਆ ਹੋਵੇ, ਉਹਨੂੰ ਸੁੱਧ ਬੁੱਧ ਨਹੀਂ ਰਹਿੰਦੀ, ਪਰ ਇਹਨਾਂ ਨੇ ਉਹਦਾ ਲਾਹਾ ਖੱਟਿਆ ਔਰ ਇਹਨਾਂ ਨੇ ਸਾਰੀ ਕਹਾਣੀ ਘੁਮਾਤੀ, ਪਰਿਵਾਰ ਨੂੰ ਸੋਚਣ ਤੱਕ ਦਾ ਮੌਕਾ ਨਾ ਦਿੱਤਾ ਔਰ ਉਹਨਾਂ ਨੇ ਗੁੰਮਰਾਹ ਕਰਕੇ ਸਾਰਿਆਂ ਦੇ ਅੰਗੂਠੇ ਲਵਾ ਲਏ, ਸਾਈਨ ਕਰਾ ਲਏ, ਸਭ ਕੁਝ ਕਰਾ ਲਿਆ। ਪਰ ਕਹਿੰਦੇ ਆ ਨਾ ਵੀ ਚਾਹੇ ਕਿੱਡਾ ਮਰਜ਼ੀ ਵੱਡਾ ਸ਼ਾਤਰ ਚੋਰ ਹੋਵੇ, ਗਲਤੀ ਛੱਡ ਜਾਂਦਾ। ਇਹਨਾਂ ਨੇ ਸਭ ਤੋਂ ਵੱਡੀ ਇੱਕ ਗਲਤੀ ਕੀਤੀ। ਉਹ ਗਲਤੀ ਮੈਂ ਬਾਅਦ ਚੋਂ ਦੱਸਦਾ, ਪਹਿਲਾਂ ਇਹ ਦੱਸਦਾ ਵੀ ਇਹ ਸੰਸਕਾਰ ਤੋਂ ਪਹਿਲਾਂ ਹੀ ਕਿਵੇਂ ਨਿਕਲ ਗਏ।
ਨਹੀਂ, ਜੇਕਰ MLA ਸਾਹਿਬ ਨੇ ਅੰਤਮ ਸੰਸਕਾਰ 'ਚ ਸ਼ਾਮਲ ਨਹੀਂ ਹੋਣਾ ਸੀ ਤਾਂ ਫਿਰ ਉੱਥੇ ਲੈਣ ਕੀ ਗਏ ਸੀ?
ਇਹ ਲੈਣ ਲੱਗੇ ਸੀ ਨਾ, MLA ਔਰ MLA ਦਾ ਪੀਏ ਫੌਜਾ ਸਿੰਘ ਦਾ ਫਸਦੇ ਸੀ, ਕਿਉਂਕਿ ਕ੍ਰਾਈਮ ਇਹਨਾਂ ਨੇ ਕੀਤਾ ਸੀ, ਪੋਲੀਟੀਕਲ ਜਿਹੜਾ ਮਰਡਰ ਇਹਨਾਂ ਨੇ ਕੀਤਾ, ਉਹਦੇ ਵਿੱਚ ਇਨਵੋਲਵ ਇਹ ਖੁਦ ਸੀ। ਇਹਨਾਂ ਨੂੰ ਇਹ ਸੀ ਅਸੀਂ ਕਿਸੇ ਫਸ ਨਾ ਜਾਈਏ, ਜੇ ਅਸੀਂ ਫਸ ਗਏ ਸਾਡਾ ਅੱਗਾ ਕੀ ਪਿੱਛਾ ਕੀ ਸਾਰਾ ਕੁਝ ਰੁਲ ਜਾਣਾ, ਕਿਉਂਕਿ ਜਿਹੜੀਆਂ ਧਾਰਾਵਾਂ ਮੈਂ ਗਿਣਾਈਆਂ ਉਹਦੇ ਤਹਿਤ ਸਾਰੀ ਉਮਰ ਇਹ ਬਾਹਰ ਨਹੀਂ ਆ ਸਕਦੇ। ਇਸ ਕਰਕੇ ਉਹਨੂੰ ਰੋਕਣ ਵਾਸਤੇ, ਆਪਦੇ ਆਪ ਨੂੰ ਬਚਾਉਣ ਵਾਸਤੇ, ਕਿਉਂਕਿ ਪੀਏ ਫਸਦਾ ਮਤਲਬ ਖੁਦ ਫਸਦਾ, ਇਹ ਆਪਦੇ ਆਪ ਨੂੰ ਬਚਾਉਣ ਵਾਸਤੇ ਸਾਰਾ ਕੁਝ ਕੀਤਾ ਗਿਆ। ਹੁਣ ਗੱਲ ਹੈ ਕਿ ਜਿਹੜੀ ਲਾਸ਼ ਹੈ, ਉਹਦਾ ਜਿਹੜਾ ਸੰਸਕਾਰ ਹੋਇਆ, ਉਹ ਵੀ ਕਿੱਥੇ ਹੋਇਆ? ਉਹ ਸ਼ਮਸ਼ਾਨ ਘਾਟ 'ਚ ਨਹੀਂ ਹੋਇਆ ਜੀ, ਜਸ਼ਨ ਦੇ ਬਿਲਕੁਲ ਘਰ ਦੇ ਨਾਲ ਵਾਲੇ ਪਲਾਟ 'ਚ ਹੋਇਆ। ਸੋਚੋ ਗੱਲ ਨੂੰ ਕਿ ਉਹਨੂੰ ਸ਼ਮਸ਼ਾਨ ਘਾਟ ਤੱਕ ਨਹੀਂ ਜਾਣ ਦਿੱਤਾ ਇਹਨਾਂ ਨੇ। ਮੌਕੇ ਤੇ ਐਂਬੂਲੈਂਸ ਆਈ। ਹਾਈ ਕੋਰਟ ਦੇ ਸਾਫ਼-ਸਾਫ਼ ਜਿਹੜੇ ਆਰਡਰ ਹੈ, ਇਹਨਾਂ ਨੇ ਆਰਡਰਾਂ ਦੀ ਪੂਰੀ ਉਲੰਘਣਾ ਕੀਤੀ। ਨਾ ਹਾਈ ਕੋਰਟ ਮੰਨਿਆ, ਨਾ ਇਹਨਾਂ ਨੇ ਸੁਪਰੀਮ ਕੋਰਟ ਮੰਨਿਆ। ਇਹਨਾਂ ਨੇ ਪੂਰੇ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਕੋਈ ਉਹਦਾ ਪੋਸਟਮਾਰਟਮ ਨਹੀਂ ਕਰਵਾਇਆ। ਈਵਨ ਕਿ ਇਦਾਂ ਦੇ ਕੇਸਸ ਦੇ ਵਿੱਚ ਛੋਟਾ ਮੋਟਾ ਐਕਸੀਡੈਂਟ ਵੀ ਹੋ ਜਾਂਦਾ ਹੈ ਤਾਂ ਉਹਦਾ ਵੀ ਪੋਸਟਮਾਰਟਮ ਕਰਾਉਣਾ ਜ਼ਰੂਰੀ ਹੁੰਦਾ ਹੈ, ਫਿਰ ਹੀ ਉਸ ਤੋਂ ਬਾਅਦ ਤੁਸੀਂ ਸੰਸਕਾਰ ਕਰ ਸਕਦੇ ਹੋ। ਪਰ ਨਹੀਂ, ਐਦਾਂ ਦਾ ਕੁਝ ਨਹੀਂ ਹੋਇਆ। ਜਲਦੀ ਜਲਦੀ ਚ ਸਾਰਾ ਕੁਝ ਕਰਤਾ ਕਿ ਬਾਅਦ ਦੇ ਵਿੱਚੋਂ ਕੀ ਕਹਾਣੀ ਬਣਾਵਾਂਗੇ ਜੀ, ਪਰਿਵਾਰ ਨੇ ਆਪੇ ਕਰਤਾ। ਇੱਕ ਤਾਂ ਤੁਸੀਂ ਉਹਦਾ ਮੁੰਡਾ ਖਾ ਗਏ, ਆਰੋਪੀ ਵੀ ਪਰਿਵਾਰ ਨੂੰ ਬਣਾਤਾ। ਆਹ ਕੁਝ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਜਦੋਂ ਸੰਸਕਾਰ ਹੋ ਰਿਹਾ ਸੀ, ਜੇ ਫੌਜਾ ਸਿੰਘ ਕਹਿੰਦਾ ਮੈਂ ਉੱਥੇ ਮੌਜੂਦ ਸੀ, ਕੋਈ ਫੋਟੋ ਹੈ, ਕੋਈ ਵੀਡੀਓ ਹੈ? ਭੱਜਿਆ ਕਿਵੇਂ ਇਹ ਉੱਥੋਂ, ਕਿਵੇਂ ਭੱਜਿਆ? ਇੱਕ ਤਾਂ ਸ਼ਰਮਸਾਰ ਕਰ ਦੇਣ ਵਾਲੀ ਵੀਡੀਓ ਵੀ ਹੈ ਜਿੱਥੇ ਥੁੱਕ ਸੱਟ ਕੇ ਜਾਂਦਾ ਪਿਆ, ਗੱਡੀ 'ਚ ਚੜ੍ਹਨ ਤੋਂ ਪਹਿਲਾਂ ਜ਼ਮੀਨ 'ਚ ਥੁੱਕ ਸੱਟ ਕੇ ਜਾਂਦਾ ਪਿਆ। ਇਹਦਾ ਇਸ਼ਾਰਾ ਸਾਫ਼ ਸਮਝੋ ਕਿ ਕਿੰਨੀ ਘ੍ਰਿਣਾ ਕਰਦਾ ਸੀ ਉਹ, ਕਿ ਕੀ ਇਹ ਕਿਹੋ ਜਿਹੀ ਹਰਕਤ ਇਹ ਕਰਕੇ ਗਿਆ। ਤਾਂ ਜਦੋਂ ਇਹ ਗੱਡੀ 'ਚ ਬਹਿ ਕੇ ਚਲਾ ਜਾਂਦਾ ਹੈ, ਉਹ ਪਰਿਵਾਰ ਫਿਰ ਵੈਣ ਪਾਉਣ ਲੱਗਦਾ ਹੈ। ਉਹ ਦੁਬਾਰਾ ਅਸੀਂ ਫਿਰ ਗੱਲਬਾਤ ਕਰਦੇ ਹਾਂ, ਕਹਿੰਦੇ ਜੀ ਸਾਡਾ ਪੁੱਤ ਨੂੰ ਇਨਸਾਫ ਦਿਓ। ਮੈਂ ਕਿਹਾ ਇਨਸਾਫ ਦਿਓ, ਹੱਲੇ ਤਾਂ ਤੁਸੀਂ, ਮੈਂ ਕਿਹਾ ਵੀ ਸਹਿਮਤ ਹੋ ਗਏ ਸੀ ਨਾਲ। ਕਹਿੰਦੇ ਸੀ ਸਹਿਮਤ ਨਹੀਂ ਹੋਏ ਜੀ, ਬੰਦ ਕਮਰੇ 'ਚ ਸਾਡੇ ਨਾਲ ਆਹ ਕੁਝ ਹੋਇਆ, ਸਾਨੂੰ ਤਾਂ ਸੁੱਧ ਬੁੱਧ ਹੀ ਹੈ ਨਹੀਂ ਸੀ। ਆਹ ਕੁਝ ਨੇ ਕਰਤੂਤ ਕੀਤੀ ਹੈ, ਫਸ ਕਿਵੇਂ ਗਏ? ਕਿ ਜਿੰਨਾ ਮਰਜ਼ੀ ਸ਼ਾਤਰ ਚੋਰ ਹੋਵੇ ਵੱਡਾ, ਫਸਦਾ ਕਿਵੇਂ ਹੈ? ਕੋਈ ਨਾ ਕੋਈ ਸਬੂਤ ਛੱਡ ਜਾਂਦਾ ਹੈ। ਸਬੂਤ ਕੀ ਨੇ?
ਅਗਰ ਇਹਨਾਂ ਨੇ ਸੰਸਕਾਰ ਕਰਾਉਣਾ ਸੀ, ਪਰਿਵਾਰ ਚਾਹੇ ਜਿੰਨਾ ਮਰਜ਼ੀ ਜੋ ਮਰਜ਼ੀ ਤੁਸੀਂ ਲਿਖਾ ਲਿਆ ਹੋਵੇ, ਤੁਹਾਡੇ ਜਿੰਨੇ ਮਰਜ਼ੀ ਬਿਆਨ ਜੋ ਮਰਜ਼ੀ ਲਿਖਾ ਲਿਆ ਹੋਵੇ, ਸਾਈਨ ਕਰਾ ਲਏ ਹੋਣ, ਪਰ ਐਫੀਡੇਵਿਟ ਦੀ ਲੋੜ ਪੈਂਦੀ ਹੁੰਦੀ ਹੈ, ਜਿਹੜੇ ਕਿ ਐਫੀਡੇਵਿਟ ਵਾਸਤੇ ਅਸੀਂ ਪੂਰਾ ਸਮਝਾਉਣ ਦੀ ਪਰਿਵਾਰ ਨੂੰ ਕੋਸ਼ਿਸ਼ ਕੀਤੀ। ਸੰਸਕਾਰ ਹੋਣ ਤੋਂ ਬਾਅਦ ਇੱਥੇ ਪ੍ਰਸ਼ਾਸਨ ਫਸ ਗਿਆ ਕਿ ਐਸਪੀਡੀ ਨੇ ਕਿਹਾ ਚਲੋ 2 ਘੰਟੇ ਬਾਅਦ ਦੇ ਰਿਹਾ ਜੀ। ਪਰ ਜਿਵੇਂ ਸੰਸਕਾਰ ਪੂਰਾ ਹੋਇਆ, ਸੰਸਕਾਰ ਤੋਂ ਬਾਅਦ ਸੁੱਧ ਬੁੱਧ ਆਈ, ਸਮਝ ਆਈ ਮਾੜੀ ਮੋਟੀ ਉਹਨਾਂ ਨੂੰ, ਤਾਂ ਉੱਥੇ ਸਾਰਿਆਂ ਨੇ ਸਮਝਾਇਆ ਉਹਨਾਂ ਨੂੰ, ਉਹਨਾਂ ਦੇ ਬੇਟੇ ਵੱਡੇ ਨੇ ਸਮਝਾਇਆ ਕਿ ਜੀ ਹੁਣ ਨਾ ਫਸ ਜਿਓ, ਉਹਨਾਂ ਨੂੰ ਐਫੀਡੇਵਿਟ ਆਪਾਂ ਨਹੀਂ ਦੇਣੇ। ਤਾਂ ਜਦੋਂ ਐਫੀਡੇਵਿਟ ਇਹਨਾਂ ਨੂੰ ਨਹੀਂ ਮਿਲੇ ਤਾਂ ਇਹਨਾਂ ਦੀ ਚੀਕ ਨਿਕਲ ਗਈ, ਇਹ ਮਰਨ ਤੱਕ ਗਏ ਵੀ ਕਰੀਏ ਕੀ, ਇਹਨਾਂ ਨੂੰ ਮੌਤ ਪੈ ਗਈ। ਤਾਂ ਐਸਪੀਡੀ ਨੇ ਰਾਤੋਂ ਰਾਤ, ਰਾਤੋਂ ਰਾਤ ਫੋਨ ਕੱਲ੍ਹ ਘੁਮਾਏ ਆ ਜੀ। ਜਿੰਨੇ ਮੀਡੀਆ ਚੈਨਲ ਵਾਲੇ ਸੀਗੇ, ਜਿਨ੍ਹਾਂ ਨੇ ਮੌਕੇ ਤੇ ਉੱਥੇ ਵੀਡੀਓ ਬਣਾਈ, ਉਹਨਾਂ ਮੀਡੀਆ ਚੈਨਲ ਵਾਲਿਆਂ ਨੂੰ ਫੋਨ ਗਏ ਕਿ ਸਾਨੂੰ ਉਹ ਵੀਡੀਓ ਦੇ ਦਿਓ। ਉਹ ਕਿਹੜੀ ਵੀਡੀਓ ਭਾਲਦੇ ਸੀ ਕਿ ਐਫੀਡੇਵਿਟ ਤਾਂ ਹੈ ਨਹੀਂ, ਪਰ ਉਹਨਾਂ ਨੇ ਇੱਕ ਵੀਡੀਓ ਬਣਾਈ ਸੀ ਜਿਹੜਾ ਕਿ ਜ਼ਬਰਦਸਤੀ ਪਰਿਵਾਰ ਦੇ ਮੂੰਹ 'ਚ ਗੱਲ ਪਾ ਕੇ ਤੇ ਉਹਨਾਂ ਦਾ ਘੁਮਾਉਣਾ ਚਾਹੁੰਦੇ ਸੀ ਵੀ ਅੰਦਰ ਅਸੀਂ ਆਹ ਕੁਝ ਕਰਾ ਲਿਆ ਜੀ, ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਤੁਸੀਂ ਸਹਿਮਤ ਹੋ? ਉਹ ਧੱਕੇ ਦੇ ਨਾਲ ਸਹਿਮਤੀ ਵਾਲੀ ਜਿਹੜੀ ਕੋਈ ਵੀਡੀਓ ਹੈ ਉਹ ਉਹਨਾਂ ਨੂੰ ਨਹੀਂ ਮਿਲੀ, ਜਿਸ ਕਰਕੇ ਇਹਨਾਂ ਨੇ ਪੱਤਰਕਾਰਾਂ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਫੋਨ ਲਾਉਣ ਦੀ ਕੋਸ਼ਿਸ਼ ਕੀਤੀ। ਠੀਕ ਹੈ, ਆਹ ਹਰਕਤ ਕੀਤੀ ਹੈ। ਹੁਣ ਉਹਨਾਂ ਕੋਲ ਕੋਈ ਸਬੂਤ ਨਹੀਂ ਹੈ। ਜਿੰਨੇ ਆਫੀਸਰ ਸੀ ਮੌਕੇ ਦੇ, ਜਿਨ੍ਹਾਂ ਦੀ ਜਵਾਬਦੇਹੀ ਹੈ, ਸਾਰੇ ਦੇ ਸਾਰੇ ਸਸਪੈਂਡ ਹੋਣਗੇ ਔਰ ਨਾਲ ਇਹ ਵੀ ਜਿਹੜਾ ਫੌਜਾ ਸਿੰਘ ਇਹ ਵੀ ਜਾਏਗਾ ਤੇ ਨਾਲ ਦਾ ਪੀਏ ਵੀ ਅੰਦਰ।